ਜਿਹੜਾ ਕਿ ਜਨਤਾ ਨੂੰ ਅਸੀਂ ਧੋਖਾ ਦੇ ਕੇ
ਅਪਾਹਿਜ ਕਰ ਰਹੇ ਹਾਂ।
ਬਿਲਕੁਲ, ਕੋਈ ਵੀ ਸਰਕਾਰ ਹੋਏ, ਫ੍ਰੀ ਫੰਡ ਦਾ ਰਾਸ਼ਨ ਸਾਰੇ ਪਾਸੇ ਬੰਦ ਹੋਣਾ ਚਾਹੀਦਾ। ਅਗਰ ਤੁਸੀਂ ਕਿਸੇ ਦਾ ਹੱਥ ਵੱਢਣੇ ਆ ਨਾ, ਵੀ ਆਪਾਂ ਚਾਹੁੰਦੇ ਆ ਵੀ ਉਸ ਨੂੰ ਅਪਾਹਿਜ ਕਰਨਾ, ਉਹਨੂੰ ਫ੍ਰੀ ਦਾ ਖਵਾ ਦਿਓ, ਪੰਜ ਸਾਲ ਖਵਾ ਦਿਓ, ਸੱਤ ਸਾਲ ਬਾਅਦ 'ਚ ਕਹੇਗਾ ਮੈਨੂੰ ਲੋੜ ਹੀ ਨਹੀਂ ਕੰਮ ਕਰਨ ਦੀ, ਰੋਟੀ ਤਾਂ ਮਿਲ ਹੀ ਰਹੀ ਹੈ।
ਸਾਰੇ ਲਗਭਗ ਪ੍ਰਾਈਵੇਟ ਜੋਬ ਵਾਲੇ ਹੁੰਦੇ ਆ ਨਾ।
ਸਰਕਾਰੀ ਬਹੁਤ ਦੇਤੀਆਂ ਨਾ, ਹੁਣ ਕਰ ਕਰ ਥੱਕ ਗਏ। ਮੋਦੀ ਸਾਹਿਬ ਦਾ ਜਿਹੜੇ ਹੈਗੇ ਆ, ਉਹ ਫੈਸਲਾ ਕਦੋਂ ਲੈਂਦੇ? ਰਾਤ ਨੂੰ, ਜਦੋਂ ਲੋਕੀ ਅੱਧ- ਅੱਧੀ ਪਬਲਿਕ ਸੁੱਤੀ ਹੁੰਦੀ ਆ, ਜਦੋਂ ਉਹ ਫੈਸਲਾ ਲੈ ਲੈਂਦੇ ਆ।
ਸਭ ਨੇ ਕਿਹਾ ਕਿ ਘੱਟ ਕਰ ਦੇਣਾ ਚਾਹੀਦਾ ਕਿਰਾਇਆ, ਪਰ ਫ੍ਰੀ ਬੰਦ ਹੋਣਾ ਚਾਹੀਦਾ।
ਮੈਂ ਕਹਿੰਦੀ ਨਹੀਂ, ਫ੍ਰੀ ਠੀਕ ਹੈ।
ਅੱਛਾ, ਫ੍ਰੀ ਠੀਕ ਹੈ।
ਲੇਡੀਜ਼ ਲਈ ਠੀਕ ਹੈ।
ਲੇਡੀਜ਼ ਲਈ ਠੀਕ ਹੈ, ਪਰ ਫਾਇਦਾ ਤਾਂ ਕਿਤੇ ਨਾ ਕਿਤੇ ਭਾਈ ਸਾਹਿਬ ਜੈਂਟਸ ਨੂੰ ਵੀ ਹੋ ਰਿਹਾ ਉਸ ਚੀਜ਼ ਦਾ, ਜੇਕਰ ਫ੍ਰੀ ਮਿਲ ਰਿਹਾ ਤਾਂ। ਹੂੰ ਕਿਵੇਂ?
ਕੋਈ ਫਾਇਦਾ ਨਹੀਂ ਹੋ ਰਿਹਾ। ਮੈਨੂੰ ਬਾਰਾਂ ਸਾਲ ਹੋ ਗਏ ਆ ਟਰੈਵਲ ਕਰਦੇ ਨੂੰ। ਮੈਂ ਸੈਕੰਡ ਵੀਕ ਘਰੇ ਜਾਂਦਾ ਔਰ ਜਦੋਂ ਦਾ ਫ੍ਰੀ ਕਰਾਇਆ ਨਾ, ਮੈਕਸਿਮਮ ਮੈਂ ਮੁਕੇਰੀਓਂ ਚੜ੍ਹਦਾ, ਖੜਾ ਹੋ ਕੇ ਪਠਾਨ ਮੁਕੇਰੀਆਂ ਤੱਕ ਆਉਂਦਾ ਚੰਡੀਗੜ੍ਹ, ਔਰ ਜਦੋਂ ਇੱਥੋਂ ਜਾਈਦਾ ਤੇ ਖੜੇ ਹੋ ਕੇ ਜਾਈਦਾ।
ਚਲੋ ਸਰਕਾਰ ਨੇ ਸਹੂਲਤ ਦਿੱਤੀ ਆ ਫ੍ਰੀ ਦੀ, ਪਰ ਇਸ ਨੂੰ ਸਹੂਲਤ ਨੂੰ ਸਹੀ ਤਰ੍ਹਾਂ ਦਿੱਤਾ ਜਾਏ। ਘੱਟੋ ਘੱਟ ਸਰਕਾਰ ਨੂੰ ਦਸ ਹਜ਼ਾਰ ਬੱਸ ਦੇਣੀ ਚਾਹੀਦੀ ਆ, ਜਿਹਦੇ ਨਾਲ ਜਿਹਦਾ ਲੇਡੀਜ਼ ਆ ਹੁਣ ਅਹ, ਵਿਚਾਰੀਆਂ ਪਰੇਸ਼ਾਨ ਹੋਣ ਡੀਆਂ ਜਾਂ ਖੜੀਆਂ ਵਾ।
ਲੱਗਦਾ ਕਿ ਮੋਦੀ ਪੜ੍ਹਿਆ ਨਹੀਂ, ਉਹ ਤਾਂ ਆਪਣੀ ਡਿਗਰੀ ਦਿਖਾਈ ਜਾਂਦੇ ਸੀ, ਸ਼ੋਅ ਕਰ ਰਹੇ ਸੀ।
ਡਿਗਰੀ ਨਾਲ ਕੀ ਹੁੰਦਾ? ਸਾਰੀ ਨੌਜਵਾਨ ਪੀੜ੍ਹੀ ਤਾਂ ਬਾਹਰ ਜਾ ਰਹੀ ਹੈ।
ਰਾਹੁਲ ਗਾਂਧੀ ਦਾ ਲੋਕਾਂ ਨੂੰ ਕਹਿ ਰਿਹਾ ਲੇਡੀਜ਼ ਨੂੰ ਮੈਂ ਲੱਖ ਲੱਖ ਰੁਪਏ ਦੇ ਰਿਹਾ, ਕਿੱਥੋਂ ਦੇਗਾ ਇੰਨਾ? ਲੋ ਜਨਾਨੀਆਂ ਨੂੰ ਐਵੇਂ ਹੀ ਮਾੜਾ ਜਿਹਾ ਫੂਕ ਦੇ ਦਿਓ, ਭਾ ਜਨਾਨੀਆਂ ਉੱਥੇ ਵੋਟਾਂ ਪਾਉਣ ਲੱਗ ਪੈਂਦੀਆਂ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਬੰਗਾਲ ਦੇ ਵਿੱਚ ਭਾਸ਼ਣ ਦੇ ਰਹੇ ਸੀ ਤੇ ਰਾਹੁਲ ਗਾਂਧੀ ਰਾਏਬਰੇਲੀ ਦੇ ਵਿੱਚ ਆਪਣਾ ਪੱਤਰ ਭਰ ਰਹੇ ਸੀ। ਉਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਰਾਹੁਲ ਗਾਂਧੀ ਭੱਜ ਗਏ ਅਮੇਠੀ ਤੋਂ, ਵਾਇਨਾਡ ਤੋਂ ਸੀਟ ਹਾਰ ਰਹੇ ਆ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਟੀਵੀ ਚੈਨਲ ਦੇ ਦੌਰਾਨ ਕਹਿੰਦੇ ਆ ਕਿ ਇਸ ਵਾਰ ਚਾਰ ਸੌ ਪਾਰ। ਉਧਰ ਰਾਹੁਲ ਗਾਂਧੀ ਨਾਰਾ ਦੇ ਰਹੇ ਆ ਕਿ ਦੱਖਣ 'ਚ ਹਾ ਸਾਫ ਤੇ ਉੱਤਰ 'ਚ ਹਾਫ। ਆਖਰਕਾਰ ਦੇਸ਼ ਦੀ ਜਨਤਾ, ਪੰਜਾਬ ਦੀ ਜਨਤਾ ਕੀ ਕਹਿੰਦੀ ਹੈ? ਲਾਰੀ 'ਚ ਸਵਾਰ ਹੋ ਗਿਆ, ਸਰਕਾਰੀ ਲਾਰੀ ਹੈ ਬੇਸ਼ੱਕ, ਪਰ ਜਨਤਾ ਦੀ ਇਹ ਆਪਣੀ ਆਵਾਜ਼ ਹੈ ਕਿ ਆਖਰਕਾਰ ਜਨਤਾ ਕੀ ਸੋਚ ਰਹੀ ਹੈ, ਪੰਜਾਬ ਦੇ ਲੋਕ ਕੀ ਸੋਚ ਰਹੇ ਹੈ, ਕੀ ਸੋਚ ਰਹੇ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ। ਭਾਈ ਸਾਹਿਬ, ਕੀ ਨਾਮ ਹੈ ਆਪਣਾ?
ਕੁਮਾਰ।
ਕਿੱਥੇ ਜਾ ਰਹੇ ਹੋ?
ਹੁਸ਼ਿਆਰਪੁਰ ਸਰ।
ਹੁਸ਼ਿਆਰਪੁਰ ਤੋਂ। ਕੀ ਮਾਹੌਲ ਹੈ ਹੁਸ਼ਿਆਰਪੁਰ 'ਚ?
ਹੁਸ਼ਿਆਰਪੁਰ ਠੀਕ ਹੈ, ਮਾਹੌਲ ਵਧੀਆ ਹੈ, ਜਿਸ ਰੋਡ ਡੇਲੀ ਆਪਣਾ।
ਅੱਛਾ, ਕਿੱਧਰ ਨੂੰ ਵਹਿ ਰਹੀ ਹੈ ਹਵਾ? ਕੰਮ ਕੀ ਕਰਦੇ ਹੋ?
ਉਹ ਚੌਂਕੀਦਾਰ ਆ, Punjab ਰੋਡ ਹੈੱਡ ਆਫਿਸ।
ਚੌਂਕੀਦਾਰ ਹੋ ਹੈ?
ਹਾਂਜੀ ਸਰ।
ਅੱਛਾ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਮੈਂ ਵੀ ਚੌਂਕੀਦਾਰ ਹੈਗਾ, ਮੈਂ ਵੀ ਚੌਂਕੀਦਾਰੀ ਕਰ ਰਿਹਾ ਦੇਸ਼ ਦੀ। ਲੱਗਦਾ ਕਿ ਚੌਂਕੀਦਾਰੀ ਸਹੀ ਹੋ ਰਹੀ ਹੈ?
ਨਵਾਂ ਭਰਤੀ ਹੋਇਆ ਸਰ, ਹਜੇ ਮੈਨੂੰ ਇੰਨਾ ਪਤਾ ਨਹੀਂ।
ਨਹੀਂ ਨਹੀਂ, ਮੈਂ ਤਾਂ ਪ੍ਰਧਾਨ ਮੰਤਰੀ ਦੇ, ਉਹਨਾਂ ਨੂੰ ਤਾਂ ਦਸ ਸਾਲ ਹੋ ਗਏ।
ਹਾਂਜੀ ਹਾਂਜੀ।
ਚੌਂਕੀਦਾਰੀ ਸਹੀ ਕਰ ਰਹੇ ਆ ਦੇਸ਼ ਦੀ?
ਪਤਾ ਸਰ ਨਵਾਂ ਹਜੇ ਇੰਨਾ ਸਰ ਮੈਨੂੰ ਪਤਾ ਨਹੀਂ ਮੈਨੂੰ।
ਕੁਝ ਕੀਤਾ ਹੁਣ ਤੱਕ?
ਨਹੀਂ, ਕੁਛ ਨਹੀਂ ਪਤਾ ਜੀ।
ਉਹ ਤਾਂ ਕੁਝ ਨਹੀਂ ਹੋਇਆ ਹੈ।
ਠੀਕ ਹੈ। ਮਾਤਾ ਜੀ, ਕਿੱਥੇ ਚੱਲੇ ਹੋ?
ਹਾਂਜੀ।
ਕਿੱਥੇ ਜਾ ਰਹੇ ਹੋ?
ਪਨਿਆਲੀ ਟੂਲ ਟੈਕਸ ਤੇ।
ਹਾਂਜੀ?
ਪਨਿਆਲੀਆਂ ਟੂਲ ਟੈਕਸ ਤੇ।
ਅੱਛਾ, ਕੀ ਮਾਹੌਲ ਹੈ ਦੇਸ਼ ਦਾ, ਤੁਹਾਡੇ ਇਲਾਕੇ ਦਾ ਕੀ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ।
ਸਿਆਸੀ ਹਵਾ ਕਿੱਧਰ ਨੂੰ ਵਗ ਰਹੀ ਹੈ?
ਹਜੇ ਬੇਟਾ ਸਿਆਣਿਆਂ ਨੂੰ ਹੁਣ ਕਿਆ ਪਤਾ ਕਿੱਧਰ ਨੂੰ ਚੱਲ ਰਹੀ ਹੈ।
ਆਪਾਂ ਹੀ ਤੈਅ ਕਰਨਾ ਸਿਆਸਤ ਦਾ।
ਹਾਂ, ਬਸ ਜਿੱਦਾਂ ਅੱਗੇ ਉੱਥੇ ਹੁਣ ਕਰਾਂਗੇ ਮੋਦੀ ਵੱਲ।
ਨਹੀਂ, ਤੁਸੀਂ ਕਰਨਾ ਨਾ ਤੈਅ ਤਾਂ।
ਹਾਂ, ਕਰਾਂਗੇ, ਬੱਚਿਆਂ ਦਾ ਸਾਥ ਜਿੱਦਾਂ ਕਹੋਗੇ ਇਸੇ, ਬਾਕੀ ਜਿੱਧਰ ਮਾਹੌਲ ਬਣੂਗਾ ਨਾ, ਠੀਕ ਹੈ, ਇਹ ਐਸੇ ਪਾਸੇ ਚੱਲਾਂਗੇ।
ਹੂੰ। ਅੱਛਾ, ਮੋਦੀ ਦੀ ਕੀ ਅ, ਹੈਗਾ ਕੋਈ ਮਾਹੌਲ ਮੋਦੀ ਦਾ, ਪ੍ਰਧਾਨ ਮੰਤਰੀ ਮੋਦੀ ਦਾ ਮਾਹੌਲ ਹੈਗਾ ਹੁਣ ਦੇਸ਼ 'ਚ?
ਤਾਂ ਸਾਰੇ ਇਕੱਠੇ ਚੱਲ ਰਹੇ, ਪਤਾ ਜਾਂ ਪਤਾ ਨਹੀਂ ਮੈਨੂੰ, ਸਿਆਣਿਆਂ ਨੂੰ ਕਿਆ ਪਤਾ, ਬੱਚੇ ਦੱਸ ਦੇਣ ਤਾਂ ਦੱਸ ਦੇਣ।
ਸਭ ਪਤਾ ਹੁੰਦਾ, ਤੁਸੀਂ ਤਾਂ ਇੰਨੀਆਂ ਸਿ- ਸਿਆਸਤਾਂ, ਇੰਨੀਆਂ ਲੀਡਰ ਬਣਾ ਤੇ ਤੁਸੀਂ ਤਾਂ।
ਨਹੀਂ ਨਹੀਂ ਪੁੱਤ, ਹਜੇ ਨਹੀਂ ਪਤਾ ਹੈ ਸਾਨੂੰ ਇੰਨਾ।
ਹਾਂ।
ਹਾਂ, ਤਾਂ ਕਹਿੰਦੀ ਹਜੇ।
ਠੀਕ ਹੈ। ਭਾਈ ਸਾਹਿਬ, ਕੀ ਨਾਮ ਹੈ?
ਸੋਮ ਰਾਣਾ।
ਕੀ ਕਰਦੇ ਹੋ?
ਬਸ ਪ੍ਰਾਈਵੇਟ ਜੋਬ।
ਅੱਛਾ, ਪ੍ਰਾਈਵੇਟ ਜੋਬ। ਤੇ ਰੋਜ਼ਗਾਰ ਪ੍ਰਧਾਨ ਮੰਤਰੀ ਮੋਦੀ ਵੀ ਕਹਿੰਦੇ ਅਸੀਂ ਬਹੁਤ ਦੇਤੇ, ਬਹੁਤ ਰੋਜ਼ਗਾਰ ਪੈਦਾ ਕੀਤੇ, ਲੱਗਦਾ ਕੁਝ ਪੈਦਾ ਕੀਤੇ ਹੈ?
ਸਰ, ਸਾਨੂੰ ਤਾਂ ਆਪਣੀ ਦਿਹਾੜੀ ਨਾਲ ਮਤਲਬ ਹੈ ਜੀ।
ਹੂੰ।
ਬਸ ਆਪਣਾ ਕਮਾ ਰਹੇ, ਆਪਣਾ ਖਾ ਰਹੇ, ਕਿਹਨਾਂ ਕੋਈ ਮਤਲਬ ਨਹੀਂ।
ਅੱਛਾ, ਇਹ ਚੀਜ਼ਾਂ ਪ੍ਰਭਾਵਿਤ ਕਰਦੀ, ਜਿਵੇਂ ਉਹ ਕਹਿ ਰਹੇ ਆ ਕਿ ਤੁਹਾਡਾ ਕਮਾਇਆ ਹੋਇਆ ਸੋਨਾ ਗਹਿਣਾ ਸਭ ਖੋਲੂਗੀ ਕਾਂਗਰਸ ਸਰਕਾਰ, ਜੇਕਰ ਆਉਂਦੀ ਸੱਤਾ 'ਚ ਤਾਂ ਮੁਸਲਮਾਨਾਂ 'ਚ ਵੰਡ ਦੂਗੀ।
ਨਹੀਂ, ਇੱਦਾਂ ਕੁਛ ਨਹੀਂ।
ਕਿਹੜਾ ਇਲਾਕਾ ਤੁਹਾਡਾ?
ਸਰ, ਗੜ੍ਹਸ਼ੰਕਰ।
ਗੜ੍ਹਸ਼ੰਕਰ। ਕੀ ਮਾਹੌਲ ਆ ਉੱਥੇ?
ਉੱਥੇ ਬੀਜੇਪੀ।
ਬੀਜੇਪੀ।
ਹਾਂਜੀ।
ਅੱਛਾ, ਰਾਮ ਮੰਦਿਰ ਦਾ ਇੰਪੈਕਟ ਹੈਗਾ ਤੁਹਾਡੇ ਤੇ?
ਹਾਂਜੀ ਹਾਂਜੀ, ਪੂਰਾ ਜੀ ਸਾਡੇ।
ਪੂਰਾ ਹੈਗਾ?
ਹਾਂਜੀ ਹਾਂਜੀ।
ਮਤਲਬ ਹੈ ਤੇ ਹਵਾ ਵਹਿ ਰਹੀ ਉਧਰ ਨੂੰ।
ਹਾਂਜੀ ਹਾਂਜੀ, ਉਹ ਮੋਦੀ ਪੂਰੀ ਲਹਿਰ ਹੈ ਜੀ।
ਚਾਰ ਸੌ ਪਾਰ ਹੋ ਜੂ ਫਿਰ ਇਸ ਵਾਰ ਹੈ?
ਉਹਨਾਂ ਦੋ ਸੌ ਬਹੱਤਰ ਨਾਲ ਮਤਲਬ ਹੈ ਜੀ। ਹਾਂਜੀ ਹਾਂਜੀ, ਹੋ ਜਾਏਗੀ।
ਦੋ ਸੌ ਬਹੱਤਰ ਨਾਲ ਮਤਲਬ ਹੈ।
ਹਾਂਜੀ।
ਹਾਂ, ਦੋ ਸੌ ਬਹੱਤਰ ਨਾਲ ਚਾਰ ਸੌ ਪਾਰ ਦੀ ਲੋੜ ਨਹੀਂ। ਭਾਈ, ਕੀ ਨਾਮ ਹੈ ਤੁਹਾਡਾ?
ਸ਼ਿਵ ਸ਼ਿਵਜੋਤ।
ਸ਼ਿਵਜੋਤ ਜੀ, ਕਿੱਥੇ ਅ, ਰਹਿੰਦੇ, ਕਿੱਥੋਂ ਦੇ ਰਹਿਣ ਵਾਲੇ ਹੋ?
ਮੁਕੇਰੀਆਂ।
ਮੁਕੇਰੀਆਂ। ਕਿਹੜਾ ਲੋਕ ਸਭਾ ਪੈਂਦਾ? ਗੁਰਦਾਸਪੁਰ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਪੈਂਦਾ ਹਨਾ। ਹੁਸ਼ਿਆਰਪੁਰ 'ਚ ਵੀ ਅ, ਬੜੀ ਹਵਾ ਚੱਲੀ ਹੋਈ ਹੈ। ਆਮ ਆਦਮੀ ਪਾਰਟੀ ਚੱਬੇਵਾਲ ਨੂੰ ਕਾਂਗਰਸ 'ਚੋਂ ਲੈ ਆਈ ਹਨਾ। ਉਧਰ ਸੋਮ ਪ੍ਰਕਾਸ਼ ਦੀ ਪਤਨੀ ਖੜੇ ਹੋ ਗਏ, ਪਹਿਲਾਂ ਉਹ ਜਿੱਤੇ ਸੀਗੇ। ਕੀ ਹੈ ਇਸ ਵਾਰ ਹਵਾ ਕਿੱਧਰ ਨੂੰ ਚੱਲ ਰਹੀ ਆ?
ਕੋਈ ਪਤਾ ਨਹੀਂ।
ਕਿਹੜੇ ਮੁੱਦੇ ਤੁਹਾਨੂੰ ਪ੍ਰਭਾਵਿਤ ਕਰ ਰਹੇ ਆ?
ਕੋਈ ਵੀ ਨਹੀਂ।
ਕੋਈ ਵੀ ਨਹੀਂ। ਮੋਦੀ ਜੋ ਕਹਿ ਰਹੇ ਆ ਉਹ ਚੀਜ਼ਾਂ ਇੰਪੈਕਟ ਕਰ ਰਹੀਆਂ?
ਕੋਈ ਇੰਡੀਆ ਭਾਜੀ, ਇੰਡੀਆ 'ਚ ਕੋਈ ਵੀ ਗਵਰਨਮੈਂਟ ਆ ਜਾਏ, ਉਹ ਕਿਸੇ ਦਾ ਕੁਝ ਨਹੀਂ ਕਰਨਾ ਸਰ।
ਕੁਛ ਨਹੀਂ ਕਰਦੇ।
ਸਭ ਕਰਪਟ ਹੈ। ਕੋਈ ਵੀ ਆ ਜਾਏ।
ਤੇ ਰਾਹੁਲ- ਰਾਹੁਲ ਗਾਂਧੀ ਕਹਿੰਦੇ ਮੈਂ ਤਾਂ ਤੀਹ ਲੱਖ ਨੌਕਰੀਆਂ ਦੇ ਦੇਣੀਆਂ।
ਸਰ, ਕਹਿਣ 'ਚ ਤਾਂ ਜੋ ਮਰਜ਼ੀ ਕਹੇ, ਮੋਦੀ ਨੇ ਬਥੇਰਾ ਕੁਝ ਕਿਹਾ, ਹੁਣ ਰਾਹੁਲ ਕਹਿ ਰਿਹਾ, ਮਿਲਣਾ ਕੁਝ ਨਹੀਂ ਹੈ। ਜੋ ਤੁਸੀਂ ਕਰੋਗੇ, ਉਹੀ ਮਿਲਣਾ ਜੀ।
ਹੁੰਦਾ ਕੁਛ ਨਹੀਂ। ਅੱਛਾ, ਉਹੀ ਮਿਲਣਾ ਹੈ ਜੋ ਖੁਦ ਕਰੋਗੇ।
ਹਾਂਜੀ, ਜੋ ਖੁਦ ਕਰੋ।
ਭਾਈ, ਤੁਹਾਡਾ ਕੀ ਨਾਮ ਹੈ?
ਪੰਕਜ ਪੰਕਜ ਵਾਲੀਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਹਾਲੀ।
ਅੱਛਾ, ਮੋਹਾਲੀ ਦੇ ਰਹਿਣ ਵਾਲੇ ਹੋ। ਮੋਹਾਲੀ ਤਾਂ ਅਨੰਦਪੁਰ ਸਾਹਿਬ 'ਚ ਹੀ ਪੈਂਦਾ ਹੈ।
ਭਾਜੀ, ਮੇਰਾ ਖਿਆਲ ਹੈ ਜ਼ਿਲ੍ਹਾ ਰੋਪੜ ਹੀ ਪੈਂਦਾ, ਅਗਰ ਮੋਹਾਲੀ ਸ਼ਹਿਰ ਹੀ ਹੈਗਾ ਜੀ।
ਹਾਂ, ਲੋਕ ਸਭਾ ਲੋਕ ਸਭਾ ਅਨੰਦਪੁਰ ਸਾਹਿਬ ਪੈਂਦੀ ਹੈ ਨਾ ਮੋਹਾਲੀ।
ਹਾਂ।
ਕੀ ਹਾਲਾਤ ਹੈ ਲੋਕ ਸਭਾ ਦੇ ਨਾਲ?
ਸਰ ਸੌਰੀ, ਇਸ ਚੀਜ਼ ਦੇ ਬਾਰੇ ਮੈਂ ਕੁਝ ਨਹੀਂ ਕਰ ਸਕਦਾ, ਕੁਝ ਪਤਾ ਨਹੀਂ ਹੈ, ਨੌਲੇਜ ਨਹੀਂ। ਸਾਨੂੰ ਕੰਮ ਦਾ ਪਤਾ ਹੈਗਾ।
ਕੀ ਕੰਮ ਕੀ ਕਰਦੇ ਹੋ?
ਜੌਬ ਕਰਦਾ ਪ੍ਰਾਈਵੇਟ ਸੈਕਟਰ 'ਚ ਜੀ।
ਅੱਛਾ, ਪ੍ਰਾਈਵੇਟ ਸੈਕਟਰ ਜੋਬ ਕਰਦੇ ਹੋ।
ਤੁਹਾਡੀ ਜੋਬ 'ਚ ਕੋਈ ਤਬਦੀਲੀ, ਬਦਲਾਵ ਜਾਂ ਇਨਕਮ 'ਚ ਵਾਧਾ ਹੋਇਆ? ਸਰਕਾਰਾਂ ਨੇ ਕੁਝ ਕੀਤਾ ਹੁਣ ਤੱਕ ਤੁਹਾਡੇ ਲਈ?
ਅਗਰ ਮਿਹਨਤ ਕਰਕੇ ਕੰਮ ਕਰਾਂਗੇ ਤਾਂ ਸਭ ਕੁਝ ਮਿਲੇਗਾ, ਜੇ ਕੁਝ ਅਸੀਂ ਕਰਨਾ ਹੀ ਨਹੀਂ ਚਾਹਾਂਗੇ ਤਾਂ ਕੁਝ ਨਹੀਂ ਮਿਲੇਗਾ। ਫ੍ਰੀ ਫੰਡ ਦਾ ਰਾਸ਼ਨ ਬੰਦ ਹੋਣਾ ਚਾਹੀਦਾ, ਮੇਨ ਮੁੱਦਾ, ਜਿਹੜਾ ਕਿ ਜਨਤਾ ਨੂੰ ਅਸੀਂ ਧੋਖਾ ਦੇ ਕੇ।
ਹਾਂ, ਅਪਾਹਿਜ ਕਰ ਰਹੇ ਹਾਂ।
ਬਿਲਕੁਲ ਜੀ, ਕੋਈ ਵੀ ਸਰਕਾਰ ਹੋਏ, ਫ੍ਰੀ ਫੰਡ ਦਾ ਰਾਸ਼ਨ ਸਾਰੇ ਪਾਸੇ ਬੰਦ ਹੋਣਾ ਚਾਹੀਦਾ।
ਅੱਛਾ, ਬਿਜਲੀ ਵੀ ਬੰਦ ਹੋ ਜਾਣੀ ਚਾਹੀਦੀ ਫ੍ਰੀ 'ਚ?
ਹੋਣੀ ਚਾਹੀਦੀ ਹੈ ਜੀ, ਇੱਕ ਜੈਨੂਅਨ ਪ੍ਰਾਈਸ ਹੋਣੀ ਚਾਹੀਦੀ ਹੈ, ਜੈਨੂਅਨ ਪ੍ਰਾਈਸ ਹੋਣੀ ਚਾਹੀਦੀ ਹੈ। ਉਹ ਜਿਹੜਾ ਹੈਗਾ ਉਹ ਦਿਓ, ਲਓ।
ਮਤਲਬ ਸਰਕਾਰਾਂ ਧੋਖਾ ਦੇ ਰਹੀਆਂ ਚੀਜ਼ਾਂ ਫ੍ਰੀ ਕਰਕੇ।
ਵੀਰ ਜੀ, ਅਗਰ ਤੁਸੀਂ ਕਿਸੇ ਦਾ ਹੱਥ ਵੱਢਣੇ ਆ ਨਾ, ਵੀ ਆਪਾਂ ਚਾਹੁੰਦੇ ਆ ਵੀ ਉਸ ਨੂੰ ਅਪਾਹਿਜ ਕਰਨਾ, ਉਹਨੂੰ ਫਰੀ ਦਾ ਖਵਾ ਦਿਓ, ਪੰਜ ਸਾਲ ਖਵਾ ਦਿਓ, ਸੱਤ ਸਾਲ ਬਾਅਦ 'ਚ ਕਹੇਗਾ ਮੈਨੂੰ ਲੋੜ ਹੀ ਨਹੀਂ ਕੰਮ ਕਰਨ ਦੀ, ਰੋਟੀ ਤਾਂ ਮਿਲ ਹੀ ਰਹੀ ਹੈ। ਇਹ ਸਾਡੇ Punjab ਦੇ ਹਾਲਾਤ ਹੈ।
ਨਹੀਂ, Punjab 'ਚ ਤੁਹਾਡੇ ਵਰਗੇ ਵੀ ਲੋਕ ਆ ਚੀਜ਼ਾਂ ਨੂੰ ਜਿਹੜਾ ਜਾਣਕਾਰੀ ਰੱਖਦੇ, ਨੌਲੇਜ ਰੱਖਦੇ। ਭਾਈ, ਤੁਹਾਡਾ ਕੀ ਨਾਮ ਹੈ?
ਅਮਨਦੀਪ ਸਿੰਘ।
ਕੀ ਕੰਮ ਕਰਦੇ ਭਾਜੀ?
ਮੈਂ ਪ੍ਰਾਈਵੇਟ ਜੋਬ ਹੀ ਕਰਦਾ।
ਪ੍ਰਾਈਵੇਟ ਜੋਬ ਕਰਦੇ ਹੋ। ਸਾਰੇ ਲਗਭਗ ਪ੍ਰਾਈਵੇਟ ਜੋਬ ਵਾਲੇ ਹੀ ਹੁੰਦੇ ਆ ਨਾ।
ਸਰਕਾਰੀ ਬਹੁਤ ਦੇਤੀਆਂ ਨਾ, ਹੁਣ ਕਰ ਕਰ ਥੱਕ ਗਏ ਆ।
ਨਹੀਂ, ਹੁਣ ਰਾਹੁਲ ਗਾਂਧੀ ਕਹਿੰਦੇ ਤੀਹ ਲੱਖ ਆਉਂਦੇ ਹੀ ਦੇ ਦੇਣੀ ਅਸੀਂ।
ਚਾਹੇ ਰਾਹੁਲ ਸੱਤਰ ਸਾਲ ਰਾਹੁਲ ਵੀ ਤਾਂ ਰਾਜ ਕਰਕੇ ਗਏ ਕਾਂਗਰਸ ਵਾਲੇ, ਉਹਨਾਂ ਨੇ ਕੀ ਦੇ ਦਿੱਤਾ? ਪਹਿਲਾਂ ਕਿਹੜਾ ਸਰਕਾਰੀ ਮਿਲ ਗਈਆਂ? ਅਸੀਂ ਅਠਾਸੀ ਦਾ ਜਨਮ ਆ, ਅਸੀਂ ਕਿਹੜਾ ਹੁਣ ਜੰਮੇ ਆ, ਠੀਕ ਹੈ ਨਾ? ਜਦੋਂ ਜੋਬ ਦੀ ਟਾਈਮ ਸੀਗਾ ਉਸ ਵੇਲੇ ਵੀ ਤਾਂ ਇੱਥੇ ਸੀਗੇ।
ਸਾਰੀਆਂ ਚੀਜ਼ਾਂ ਸਮਝ ਆ ਰਹੀ ਹੈ ਕੀ ਚੱਲ ਰਿਹਾ, ਪਰ ਹੁਣ ਫਿਰ ਕਿਸੇ ਨੂੰ ਤਾਂ ਚੁਣਨਾ ਪੈਣਾ ਹੈ।
ਭਾਜੀ ਚੁਣਨ ਨੂੰ ਤਾਂ ਜੇ ਐਜੂਕੇਟਡ ਦੀ ਗੱਲ ਕਰੀਏ ਤਾਂ ਫਿਰ ਰਾਹੁਲ ਗਾਂਧੀ ਨਜ਼ਰ ਆ ਰਿਹਾ ਆ, ਠੀਕ ਹੈ ਨਾ?
ਹੂੰ
ਮੋਦੀ ਸਾਹਿਬ ਦਾ ਜਿਹੜੇ ਹੈਗੇ ਆ, ਉਹ ਫੈਸਲਾ ਕਦੋਂ ਲੈਂਦੇ?
ਹੂੰ
ਰਾਤ ਨੂੰ, ਜਦੋਂ ਲੋਕੀ ਅੱਧ- ਅੱਧੀ ਪਬਲਿਕ ਸੁੱਤੀ ਹੁੰਦੀ ਆ, ਜਦੋਂ ਉਹ ਫੈਸਲਾ ਲੈ ਲੈਂਦੇ ਆ।
ਹੂੰ ਹੂੰ
ਨੋਟਬੰਦੀ ਕਰਤੀ, ਇਹ ਕਰਤਾ, ਉਹ ਕਰਤਾ। ਠੀਕ ਹੈ, ਹੁਣ ਆਪਾਂ ਨੂੰ ਕੋਈ ਵੀ ਚੀਜ਼ ਦਿੰਦੇ ਆ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ, ਜਦੋਂ ਆਪਾਂ ਕਿਸੇ ਕੌਮ ਦੇ ਵਾਰਸ ਹੈਗੇ ਨਾ, ਕਿਸੇ ਨੂੰ ਫ੍ਰੀ ਖਾਣ ਦੀ ਆਦਤ ਪੈ ਜਾਏ, ਉਹ ਸੰਘਰਸ਼ ਨਹੀਂ ਕਰ ਸਕਦੇ।
ਹੂੰ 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 ਕੌਮਾਂ ਨੂੰ ਅਪਾਹਿਜ ਬਣਾ ਰਹੇ ਆ।
ਜਿਹਨੂੰ ਫ੍ਰੀ ਖਾਣ ਦੀ ਆਦਤ ਪੈ ਗਈ, ਉਹ ਕੌਮ ਕਦੀ ਸੰਘਰਸ਼ ਨਹੀਂ ਕਰ ਸਕਦੀ। ਸਭ ਤੋਂ ਵੱਡੀ ਗੱਲ ਇਹ ਆ, ਠੀਕ ਹੈ।
ਹੂੰ
ਫ੍ਰੀ ਰਾਸ਼ਨ, ਫ੍ਰੀ ਬਿਜਲੀ ਦੇ ਕੇ ਜਾਂ ਫ੍ਰੀ ਆਪਾਂ ਆਹ ਪਬਲਿਕ ਟਰਾਂਸਪੋਰਟ ਹੈ, ਇਹ ਜੇ ਫ੍ਰੀ ਦੇ ਦਿੱਤਾ, ਫ੍ਰੀ ਨਾ ਦਿਓ, ਹਾਫ ਕਰ ਦਿਓ, ਠੀਕ ਹੈ।
ਹੂੰ ਹੂੰ
ਫ੍ਰੀ ਦੇ ਵਿੱਚ ਇੱਕ ਤਾਂ ਤੁਸੀਂ ਜਿਹਦਾ ਫਾਈਟ ਹੋ ਰਹੀ ਆ, ਮੈਂ ਸੀਟ ਲੈਣੀ, ਮੈਂ ਲੜਾਈ, ਫਿਰ ਬੱਸਾਂ ਵਾਲੇ ਬੱਸਾਂ ਨਹੀਂ ਰੋਕਦੇ, ਦੌੜਾ ਰਹੇ ਆ, ਉਹਦੇ ਵਿੱਚ ਇੰਜਰੀ ਹੋ ਰਹੀ ਆ।
ਹਾਂ ਹਾਂ। ਅੱਛਾ ਅੱਛਾ, ਤੁਸੀਂ ਫ੍ਰੀ ਦੀ ਗੱਲ ਕਰ ਰਹੇ ਹੋ, ਔਰਤਾਂ ਇੱਥੇ ਬੈਠੀ ਹੈ ਜਿਨ੍ਹਾਂ ਨੂੰ ਫ੍ਰੀ ਮਿਲ ਰਿਹਾ, ਪੁੱਛ ਲੈਂਦੇ ਇਹਨਾਂ ਤੋਂ, ਪੁੱਛ ਲੈਂਦੇ। ਕੀ ਸੋਚਦੇ ਹੋ, ਫ੍ਰੀ ਬੰਦ ਹੋਣਾ ਚਾਹੀਦਾ ਸਫ਼ਰ ਵਗੈਰਾ ਸਭ ਕੁਝ?
ਕਈ ਬਜ਼ੁਰਗ ਵੀ ਹੁੰਦੇ ਆ ਜਿਨ੍ਹਾਂ ਤੋਂ ਪੈਸੇ ਨਹੀਂ ਹੁੰਦੇ, ਉਹ ਤਾਂ ਫ੍ਰੀ ਸਫ਼ਰ ਕਰ ਸਕਦੇ ਆ ਨਾ।
ਹੈਂ? ਹਾਂ।
ਸਾਡੇ ਵਰਗੇ ਜਿਹੜੇ ਸਟੂਡੈਂਟ ਹੈਗੇ, ਉਹਨਾਂ ਲਈ ਵੀ ਅੱਛਾ ਹੈਗਾ। ਉਹ ਡੇਲੀ ਅਪ ਡਾਊਨ ਕਰ ਵੀ ਸਕਦੇ ਆ।
ਹੂੰ ਹੂੰ
ਉਹਨਾਂ ਨੂੰ ਕੋਈ ਐਮਰਜੈਂਸੀ ਵੀ ਆਉਂਦੀ ਆ ਤਾਂ ਵੀ ਉਹਨਾਂ ਲਈ ਬਿਲਕੁਲ ਸਹੀ ਆ।
ਵਰਕਿੰਗ ਲਈ ਤਾਂ ਸਹੀ ਹੈ, ਵਰਕਿੰਗ ਲਈ ਤਾਂ ਸਹੀ ਹੈ, ਪਰ ਜਿਹੜੇ ਨਹੀਂ ਵਰਕਿੰਗ ਉਹਨਾਂ ਲਈ ਤਾਂ ਫਿਰ ਠੀਕ ਹੈ ਨਾ ਫ੍ਰੀ ਵੀ।
ਅੱਛਾ, ਮਤਲਬ ਜਿਹੜੇ ਨਹੀਂ ਵਰਕਿੰਗ ਉਹਨਾਂ ਲਈ ਸ- ਸਹੀ ਹੈ ਜਾਂ ਜਿਹੜੇ ਵਰਕਿੰਗ ਕਰ ਰਹੇ ਆ?
ਵਰਕਿੰਗ ਲਈ ਤਾਂ ਚਲੋ ਡੇ- ਅਗਰ ਪ੍ਰਾਈਵੇਟ ਸੈਕਟਰ ਅੱਜ ਕੱਲ੍ਹ ਸਾਰੀ ਜਗ੍ਹਾ ਤੇ ਪ੍ਰਾਈਵੇਟ ਹੈ ਤੇ ਇੰਨੀ ਪੇ ਨਹੀਂ ਹੁੰਦੀ ਸਾਰਿਆਂ ਕੀ ਕਿ ਦੇ ਸਕਣ ਉਹ ਹੈ ਨਾ ਆਪਣੇ ਕਿਰਾਇਆ ਪ੍ਰੋਪਰ।
ਹੂੰ ਅੱਛਾ, ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਘੱਟ ਕਰ ਦੇਣਾ ਚਾਹੀਦਾ ਕਿਰਾਇਆ, ਪਰ ਫ੍ਰੀ ਬੰਦ ਹੋਣਾ ਚਾਹੀਦਾ।
ਮੈਂ ਕਹਿੰਦੀ ਨਹੀਂ, ਫ੍ਰੀ ਠੀਕ ਹੈ।
ਅੱਛਾ, ਫ੍ਰੀ ਠੀਕ ਹੈ।
ਲੇਡੀਜ਼ ਲਈ ਠੀਕ ਹੈ।
ਲੇਡੀਜ਼ ਲਈ ਠੀਕ ਹੈ।
ਹਾਂਜੀ।
ਪਰ ਫਾਇਦਾ ਤਾਂ ਕਿਤੇ ਨਾ ਕਿਤੇ ਭਾਈ ਸਾਹਿਬ ਜੈਂਟਸ ਨੂੰ ਵੀ ਹੋ ਰਿਹਾ ਉਸ ਚੀਜ਼ ਦਾ, ਜੇਕਰ ਫ੍ਰੀ ਮਿਲ ਰਿਹਾ ਤਾਂ।
ਨਹੀਂ ਭਾਜੀ, ਕੋਈ ਫਾਇਦਾ ਨਹੀਂ ਹੋ ਰਿਹਾ।
ਹੂੰ। ਕਿਵੇਂ?
ਮੈਨੂੰ ਬਾਰਾਂ ਸਾਲ ਹੋ ਗਏ ਆ ਟਰੈਵਲ ਕਰਦੇ ਨੂੰ।
ਹੂੰ। ਹਾਂ।
ਮੈਂ ਸੈਕੰਡ ਵੀਕ ਘਰੇ ਜਾਂਦਾ ਔਰ ਜਦੋਂ ਦਾ ਫ੍ਰੀ ਕਰਾਇਆ ਨਾ, ਮੈਕਸੀਮਮ ਮੈਂ ਮੁਕੇਰੀਓਂ ਚੜ੍ਹਦਾ, ਖੜਾ ਹੋ ਕੇ ਪਠਾਨ ਮੁਕੇਰੀਆਂ ਤੱਕ ਆਉਣਾ ਚੰਡੀਗੜ੍ਹ, ਔਰ ਜਦੋਂ ਇੱਥੋਂ ਜਾਈਦਾ ਤੇ ਖੜੇ ਹੋ ਕੇ ਜਾਈਦਾ।
ਹਾਂ। ਹੂੰ। ਹਾਂ। ਹਾਂ। ਹਾਂ।
ਔਰ ਇਸ ਚੀਜ਼ ਦਾ ਬੈਨੀਫਿਟ ਹੈ, ਅਗਰ ਮੈਨੂੰ ਮਿਲਦਾ ਤੇ ਮੈਂ ਹਰ ਵੀਕ ਜਾਂਦਾ।
ਹਾਂ। ਹੂੰ।
ਜਿਹੜੀ ਲੇਡੀਜ਼ ਦੋ ਦੋ ਮਹੀਨੇ ਬਾਅਦ ਘਰੇ ਜਾਂਦੀ, ਸਟੂਡੈਂਟ ਲਾ ਲਓ, ਕੁਝ ਵੀ ਲਾ ਲਓ, ਹਨਾ, ਉਹ ਅੱਜ ਕੱਲ੍ਹ ਹਰ ਵੀਕ ਜਾਂਦੀ ਆ, ਕਿਉਂਕਿ ਸੈਟਰਡੇ ਆਪਣੇ ਸੌਰੀ ਫਰਾਈਡੇ ਵਰਕਿੰਗ ਹੈ ਫਾਈਵ ਡੇ ਜਾਂ ਕਾਲਜ ਹੈ ਸੈਟਰਡੇ ਸੰਡੇ।
ਹਾਂ। ਹੂੰ। ਹਾਂ, ਇਸ ਇਸ ਚੀਜ਼ ਦਾ ਪ੍ਰਾਈਵੇਟ ਆਪਰੇਟਰਾਂ ਦਾ ਵੀ ਬੜਾ ਕਹਿੰਦੇ ਪ੍ਰਭਾਵ ਪਿਆ ਹੈਗਾ।
ਹਾਂਜੀ, ਫਰਕ ਤਾਂ ਪੈਂਦਾ ਭਾਜੀ।
ਕਾਫੀ ਟਾਈਮ ਬੱਸਾਂ ਦੀ, ਭਾਈ ਸਾਹਿਬ, ਆ, ਬੱਸਾਂ ਦੀ ਵੀ ਕਾਫੀ ਟਾਈਮ ਹੜਤਾਲ ਰਹੀ ਸੀ, ਹਨਾ? ਤੁਸੀਂ ਕੀਤੀ ਸੀਗੀ ਇਸ ਚੀਜ਼ ਨੂੰ ਲੈ ਕੇ ਕਿ ਬਵੰਜਾ ਸਵਾਰੀਆਂ ਬਿਠਾਣੀਆਂ ਹੈਗੀਆਂ। ਕੀ ਲੱਗਦਾ ਤੁਹਾਨੂੰ, ਕੀ ਸੋਚਦੇ ਕਿ ਫ੍ਰੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਫਰੀ ਹੋਣਾ ਚਾਹੀਦਾ ਭਾਜੀ, ਸਿਟੀ
ਦੇਖੋ ਸਰ,
ਹਾਂ।
ਸੀਨੀਅਰ ਸਿਟੀਜ਼ਨ ਦਾ ਹੋਣਾ ਚਾਹੀਦਾ।
ਹਲੋ ਅਜੀ ਸਰ, ਮੈਂ ਤੁਹਾਡੇ ਮਾਧਿਅਮ ਨਾਲ ਇਹੋ ਕਹਿਣਾ ਚਾਹੁੰਦਾ ਵੀ ਚਲੋ ਸਰਕਾਰ ਨੇ ਸਹੂਲਤ ਦਿੱਤੀ ਆ ਫ੍ਰੀ ਦੀ, ਪਰ ਇਸ ਨੂੰ ਸਹੂਲਤ ਨੂੰ ਸਹੀ ਤਰ੍ਹਾਂ ਦਿੱਤਾ ਜਾਏ।
ਹਾਂ।
ਘੱਟੋ ਘੱਟ ਸਰਕਾਰ ਨੂੰ ਦਸ ਹਜ਼ਾਰ ਬੱਸ ਦੇਣੀ ਚਾਹੀਦੀ ਆ, ਜਿਹਦੇ ਨਾਲ ਜਿਹਦਾ ਲੇਡੀਜ਼ ਆ ਹੁਣ ਅਹ ਵਿਚਾਰੀਆਂ ਪਰੇਸ਼ਾਨ ਹੋਣ ਜਿਹੜੀਆਂ ਖੜੀਆਂ ਵਾ, ਠੀਕ ਹੈ, ਇਹਨਾਂ ਨੂੰ ਕੋਈ ਅਹ, ਦਿੱਕਤ ਦਾ ਸਾਹਮਣਾ ਨਾ ਕਰਨਾ ਪਏ।
ਹੂੰ। ਹਾਂ, ਖੜੀਆਂ, ਖੜੀਆਂ ਹੋਏ, ਹਾਂ। ਹੂੰ। ਹੂੰ।
ਮਤਲਬ ਕਿ ਹੋਰ ਵੀ ਜੋ ਅਹ, ਆਪਣੀਆਂ ਅਹ, ਬੱਸਾਂ ਵਗੈਰਾ ਦੀ ਮੇਨਟੇਨੈਂਸ ਵਗੈਰਾ ਉਹ ਠੀਕ ਹੋਣੀ ਚਾਹੀਦੀ ਆ, ਠੀਕ ਆ, ਇਹਦੇ ਨਾਲ ਜਿਹੜੀ ਸ- ਸਵਾਰੀਆਂ ਨੂੰ ਪਰੇਸ਼ਾਨੀ ਨਾ ਆਏ ਕੋਈ।
ਹੂੰ। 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 ਪਰ ਸਵਾਲ ਤਾਂ ਇਹ ਕਿ ਜੇਕਰ ਫ੍ਰੀ ਦੇ ਰਹੇ ਆ, ਟੈਕਸ ਤਾਂ ਆਪਾਂ ਹੀ ਦੇ ਰਹੇ ਨਾ ਉਸ ਚੀਜ਼ ਦਾ, ਪੈਸਾ ਤਾਂ ਆਪਾਂ ਹੀ ਆਪਣੀ ਜੇਬ 'ਚ ਹੀ ਜਾ ਰਿਹਾ ਹੈਗਾ, ਤੇ ਆਪਾਂ ਨੂੰ ਥੋੜੀ ਬਹੁਤ ਸਹੂਲਤਾਂ ਤਾਂ ਜਨਤਾ ਨੂੰ ਵੀ ਮਿਲਣੀਆਂ ਚਾਹੀਦੀਆਂ। ਹੋਰ ਕੀ ਮੁੱਦੇ ਹੈਗੇ ਤੁਹਾਡੇ ਲੋਕ ਸਭਾ ਚੋਣਾਂ ਦੇ ਵਿੱਚ? ਹੋਰ ਕੀ ਅ, ਚੀਜ਼ਾਂ ਸੋਚਦੇ ਹੋ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ?
Sir, job.
Jobs.
Job ਨਹੀਂ ਹੈਗੀ ਇੰਡੀਆ।
ਕੀਤਾ ਕੀ ਹੋਇਆ ਤੁਸੀਂ?
ਸਰ, ਬੀਟੈਕ ਕੀਤੀ ਹੋਈ ਹੈ।
ਬੀਟੈਕ ਕੀਤੀ ਹੋਈ ਹੈ ਤੇ ਪ੍ਰਾਈਵੇਟ ਜੋਬ ਕਰ ਰਹੇ ਹੋ?
ਯੈਸ ਸਰ, ਕੰਪਨੀ 'ਚ।
ਅੱਛਾ, ਰਾਹੁਲ ਗਾਂਧੀ ਕਹਿ ਰਹੇ ਤੀਹ ਲੱਖ ਨੌਕਰੀਆਂ ਦੇ ਦੇਣੀ ਹੈ।
ਜੇ ਦੇ ਤੇ ਬੈਟਰ ਹੈ, ਮੋਦੀ ਨੇ ਤੇ ਦਿੱਤੀਆਂ ਨਹੀਂ।
ਅੱਛਾ, ਮੋਦੀ ਤੇ ਵਿਸ਼ਵਾਸ ਨਹੀਂਗਾ। ਕਿਹੜਾ ਇਲਾਕਾ ਤੁਹਾਡਾ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਕਿਹੜੀ ਕਿੰਦੀ ਹਵਾ ਚੱਲ ਰਹੀ ਹੈ?
ਰਾਹੁਲ ਗਾਂਧੀ।
ਰਾਹੁਲ ਗਾਂਧੀ ਚੱਲ ਰਹੀ।
ਜੀ।
ਪਰ ਰਾਹੁਲ ਗਾਂਧੀ ਦੇ ਜਿਹੜੇ ਉੱਥੇ ਮੇਨ ਲੀਡਰ ਸੀਗੇ ਚੱਬੇਵਾਲ, ਉਹ ਤਾਂ ਆਮ ਆਦਮੀ ਪਾਰਟੀ 'ਚ ਚਲੇ ਗਏ।
ਪਰ ਸਰ, ਮੇਨਲੀ ਤਾਂ ਜਿਹੜਾ ਪ੍ਰਾਈਮ ਮਿਨਿਸਟਰ ਹੈ, ਉਹ ਸਾਨੂੰ ਰਾਹੁਲ ਗਾਂਧੀ ਹੀ ਚਾਹੀਦਾ ਹੈ ਇਸ ਵਾਰ।
ਅੱਛਾ, ਰਾਹੁਲ ਗਾਂਧੀ ਚਾਹੀਦਾ। ਕਾਰਨ ਲੱਗਦਾ ਹੈ ਉਹਨਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ?
ਲੱਗਦਾ ਕਿਉਂਕਿ ਇੱਕ ਐਜੂਕੇਟਡ ਹੈ ਪਰਸਨ, ਪੜ੍ਹਿਆ ਲਿਖਿਆ ਇਨਸਾਨ ਹੈ, ਕੁਛ ਸੋਚੇਗਾ। ਜਿਹੜਾ ਖੁਦ ਹੀ ਨਹੀਂ ਪੜ੍ਹਿਆ, ਉਹਨੇ ਕੀ ਸੋਚਣਾ?
ਤੁਹਾਨੂੰ ਲੱਗਦਾ ਕਿ ਮੋਦੀ ਪੜ੍ਹਿਆ ਨਹੀਂ? ਉਹ ਤਾਂ ਆਪਣੀ ਡਿਗਰੀਆਂ ਦਿਖਾਈ ਜਾਂਦੇ ਸੀ, ਸ਼ੋਅ ਕਰ ਰਹੇ ਸੀਗੇ।
ਸਰ, ਡਿਗਰੀ ਨਾਲ ਕੀ ਹੁੰਦਾ? ਸਾਰੀ ਨੌਜਵਾਨ ਪੀੜ੍ਹੀ ਤਾਂ ਬਾਹਰ ਜਾ ਰਹੀ ਹੈ। ਸਾਡੇ ਕੋਲ ਵੀ ਡਿਗਰੀ।
ਜਨਤਾ ਸਮਝਦੀ ਹੈ। ਠੀਕ ਹੈ। ਭਾਈ ਸਾਹਿਬ, ਕੀ ਨਾਮ ਹੈ ਜੀ ਆਪਣਾ?
ਮੈਂ ਨਰਦੇਵ ਸਿੰਘ ਜੀ।
ਹਾਂਜੀ,
ਨਰਦੇਵ ਜੀ,
ਕਿੱਥੋਂ ਰਹਿੰਦੇ, ਕਿੱਥੋਂ ਰਹਿਣ ਵਾਲੇ ਹੋ?
ਹੁਸ਼ਿਆਰਪੁਰ ਦੇ।
ਹੁਸ਼ਿਆਰਪੁਰ। ਕੀ ਅ, ਚੱਲ ਰਹੀ ਹਵਾ ਹੁਸ਼ਿਆਰਪੁਰ?
ਹੁਸ਼ਿਆਰਪੁਰ ਦੀ ਹਵਾ ਇੱਦਾਂ ਹੀ ਹੈ ਜੀ, ਮਿਕਸ ਜੀ ਐਤਕੀ। ਪਹਿਲਾਂ ਤਾਂ ਭਾਜਪਾ ਹੀ ਆਉਂਦੀ ਸੀਗੀ ਉੱਥੇ, ਪਹਿਲੇ ਭਾਜਪਾ ਹੀ ਆਉਂਦੀ ਸੀਗੀ ਉੱਥੇ।
ਪਹਿਲਾਂ ਹਾਂ, ਹੁਣ
ਹੁਣ ਦੇਖੋ ਹੈ ਕਿ ਕੌਣ ਆਉਂਦਾ, ਪਰ ਹੈ ਹਵਾ ਭਾਜਪਾ ਦੀ ਹੈ।
ਹਵਾ ਭਾਜਪਾ ਦੀ ਹੈ।
ਰਾਹੁਲ ਗਾਂਧੀ ਦਾ ਗੱਲ ਸੁਣੋ, ਰਾਹੁਲ ਗਾਂਧੀ ਦਾ ਲੋਕਾਂ ਨੂੰ ਕਹਿ ਰਿਹਾ ਲੇਡੀਜ਼ ਨੂੰ ਮੈਂ ਲੱਖ ਲੱਖ ਰੁਪਈਆ ਦੇ ਰਿਹਾ, ਕਿੱਥੋਂ ਦੇਗਾ ਇੰਨਾ?
ਅੱਛਾ, ਸੋਮ ਪ੍ਰਕਾਸ਼ ਤੁਹਾਡੇ। ਹਾਂ।
ਲੋ ਜਨਾਨੀਆਂ ਨੂੰ ਐਵੇਂ ਹੀ ਮਾੜਾ ਜਿਹਾ ਫੂਕ ਦੇ ਦਿਓ, ਭਾ ਜਨਾਨੀਆਂ ਉੱਥੇ ਵੋਟਾਂ ਪਾਉਣ ਲੱਗ ਪੈਂਦੀਆਂ।
ਹੂੰ।
ਗੱਲ ਤਾਂ ਇਹ ਹੈ ਨਾ, ਲੱਖ ਰੁਪਈਆ ਦੇਣਾ ਕਿੱਥੋਂ ਹੈ? ਕਿੰਨੀ ਲੇਡੀਜ਼ ਹੈ?
ਪਰ ਫਿਰ ਉਹ ਪੁੱਛਦੇ ਕਿ ਮੋਦੀ ਨੇ ਵੀ ਤਾਂ ਪੰਦਰਾਂ ਲੱਖ ਕਿਹਾ ਸੀਗਾ, ਪ੍ਰਧਾਨ ਮੰਤਰੀ ਮੋਦੀ ਨੇ ਵੀ ਪੰਦਰਾਂ ਲੱਖ ਕਿਹਾ ਸੀ।
ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਵੋਟਾਂ ਦਾ ਟਾਈਮ ਕਰ ਦੇਣਾ। ਇਹਨਾਂ ਸੱਤਰ ਸਾਲ 'ਚ ਕੀਤਾ ਗਿਆ। ਰਾਹੁਲ ਗਾਂਧੀ ਨੂੰ ਇਹ ਨਹੀਂ ਪਤਾ ਕਿ ਭਾਰਤ ਮਾਤਾ ਕੌਣ ਹੈ।
ਹੂੰ
ਉਹ ਕਹਿੰਦਾ ਭਾਰਤ ਮਾਤਾ ਮੈਨੂੰ ਦੱਸੋ ਕੌਣ ਹੈ।
ਅੱਛਾ।
ਉਹਨੂੰ ਪੁੱਛੋ ਵੀ ਕੌਣ ਹੈ, ਤੈਨੂੰ ਨਹੀਂ ਪਤਾ ਅੱਜ ਦੇ ਤੂੰ ਇੱਥੇ ਰਿਹਾ।
ਅੱਛਾ, ਇਹ ਅ, ਰਾਮ ਮੰਦਿਰ, ਭਾਰਤ ਮਾਤਾ, ਇਹ ਮੁੱਦੇ ਇਫੈਕਟ ਕਰਦੇ ਆ?
ਹਾਂਜੀ,
ਇਹ ਮੁੱਦੇ, ਰਾਮ ਮੰਦਿਰ ਹੋ ਗਿਆ, ਭਾਰਤ ਮਾਤਾ ਹੋ ਗਿਆ।
ਕਰਦੇ ਆ ਜਿਹੜੇ ਹੁਣ ਜਿੱਦਾਂ ਜਿਹੜੇ ਜਿਹੜੇ ਆਪਣੇ ਧਰਮ ਨੂੰ ਬਲੌਕ ਕਰਦੇ ਕਰਦੇ ਨੇ ਉਹ।
ਹੂੰ
ਗੱਲ ਤਾਂ ਇਹੀ ਹੈ ਨਾ, ਜਿਹੜੇ ਜਿਹੜੇ ਆਪਣੇ ਧਰਮ ਨੂੰ ਬਲੌਕ ਕਰਦੇ ਕਰਦੇ ਸਾਰੇ। ਜੇ ਹੁਣ
ਅੱਛਾ, ਤੁ- ਤੁਸੀਂ ਤੁਸੀਂ ਸੋਚਦੇ ਕਿ ਇਹਨਾਂ ਚੀਜ਼ਾਂ ਉੱਪਰ ਸਿਆਸਤ ਹੋਣੀ ਚਾਹੀਦੀ ਹੈ ਜਾਂ ਰੋਜ਼ਗਾਰ, ਡਿਵੈਲਪਮੈਂਟ ਤੇ ਸਿਆਸਤ ਹੋਣੀ ਚਾਹੀਦੀ ਹੈ?
ਰੁਜ਼ਗਾਰ ਵੀ ਆਪਣੀ ਤਰਫ ਹੁੰਦਾ ਤੇ ਡਿਵੈਲਪਮੈਂਟ ਵੀ ਆਪਣੀ ਤਰਫ ਹੁੰਦੀ ਹੈ।
ਹੂੰ
ਜੇ ਡਿਵ- ਲੋਕ ਦੇਖੋ ਜੀ, ਹਰ ਕੋਈ ਉਂਗਲਾਂ ਇੱਕ ਜਿਹੀਆਂ ਬਰਾਬਰ ਨਹੀਂ ਹੈ।
ਹੂੰ
ਕੋਈ ਕਿਸੇ ਦੀ ਕੋਈ ਖੁਆਇਸ਼ ਹੈ, ਕਿਸੇ ਦੀ ਕੋਈ ਖੁਆਇਸ਼ ਹੈ।
ਹੂੰ
ਇੱਕ ਟੱਬਰ ਹੀ ਨਹੀਂ ਘਰ ਦਾ ਮਾਨ ਆਉਂਦਾ, ਟੱਬਰ ਨਹੀਂ ਘਰ ਦਾ ਮਾਨ ਨਹੀਂ ਆਉਂਦਾ, ਕਿਸੇ ਬੰਦੇ ਦੇ ਨਹੀਂ ਕੰਟਰੋਲ ਹੁੰਦਾ, ਇੰਨਾ ਮੁਲਕ ਸਾਹਮਣਾ ਕਰੇ ਸੌਖਾ।
ਹੂੰ ਠੀਕ ਹੈ ਭਾਈ ਸਾਹਿਬ, ਤੁਹਾਡੀ ਅੱਖਾਂ ਬਹੁਤ ਸੋਹਣੀਆਂ।
Thank you.
ਕੀ ਨਾਮ ਕੀ ਹੈ?
ਮੈਂ ਰਮੇਸ਼ ਭੱਟੀ, ਮੇਰਾ ਮੁਕੇਰੀਆਂ ਹਾਜੀਪੁਰ।
ਕਿਹੜਾ ਇਲਾਕਾ ਆਪਣਾ? ਕੀ ਲੱਗਦਾ?
ਭਾਈ ਹੁਣਾਂ ਜਿੱਦਾਂ ਗੱਲ ਕੀਤੀ ਹੈ ਕਿ ਜਾਤ ਪਾਤ ਤੇ ਹਨਾ, ਪਰ ਉਹਦੇ ਮੁੱਦੇ ਤੇ ਗੱਲ ਹੋਣੀ ਨਹੀਂ ਚਾਹੀਦੀ ਆਖਰ 'ਚ, ਮੇਰੀ ਇਹ ਸੋਚ ਹੈ।
ਮੈਂ ਮੈਂ ਤਾਂ ਹੀ ਉਹਨਾਂ ਤੋਂ ਸਵਾਲ ਕੀਤਾ ਕਿ ਲੱਗਦਾ ਕਿ ਹਾਂ ਹਾਂ
ਉਹੀ ਸਵਾਲ ਤੇ ਲੱਗ ਰਿਹਾ ਕਿ ਇਹ ਮੁੱਦੇ ਤੇ ਗੱਲ ਹੋਣੀ ਨਹੀਂ ਚਾਹੀਦੀ। ਹਰ ਘਰ ਆਪਣੀ ਡਿਵੈਲਪਮੈਂਟ ਤੇ ਗੱਲ ਕਰੋ, ਬੇਰੁਜ਼ਗਾਰੀ ਤੇ ਸਭ ਤੋਂ ਵੱਡੇ ਮੁੱਦੇ ਨੇ, ਹੋਰ ਵੀ ਕਾਫੀ ਮੁੱਦੇ ਨੇ, ਉਹਨਾਂ ਤੇ ਗੱਲ ਹੋਣੀ ਚਾਹੀਦੀ ਹੈ। ਮੇਰਾ ਤਾਂ
ਤੁਸੀਂ ਇਹ ਸੋਚਦੇ ਕਿ ਉਹਨਾਂ ਤੇ, ਪਰ ਸਭ ਦੇ ਆਪਣੇ ਆਪਣੇ ਵਿਚਾਰ, ਆਪਣੀ ਆਪਣੀ ਸੋਚ ਹੈ।
ਨਹੀਂ, ਉਹ ਵੋਟ ਬੈਂਕ ਤਿਆਰ ਕਰ ਦੇਣਾ, ਜਿੱਦਾਂ ਬੀਜੇਪੀ ਆ, ਉਹ ਇੱਕ ਵੋਟ ਬੈਂਕ ਤਿਆਰ ਕਰ ਰਹੀ ਆ ਯੂਪੀ 'ਚ, ਦੇਖੋ ਨਾ ਤੁਸੀਂ।
ਨਹੀਂ ਨਹੀਂ, ਫਿਰ ਐ ਤਾਂ ਫਿਰ ਕੌ- ਕਾਂਗਰਸ ਵੀ ਕਹਿ ਰਹੀ ਹੈ ਜਾਤੀਆਂ ਦੇ ਵਿੱਚ ਵੰਡ ਕੇ, ਕਹਿੰਦੇ ਜਾਤੀ ਦੀ ਜਨਗਣਨਾ ਕਰਵਾਵਾਂ ਅਸੀਂ ਕਰਵਾਵਾਂਗੇ, ਜਨਗਣਨਾ ਕਰਵਾਵਾਂਗੇ, ਆਹ ਕਰਵਾਵਾਂਗੇ। ਕਾਂਗਰਸ ਵੀ ਤਾਂ ਇਹ ਚੀਜ਼ਾਂ ਕਰ ਰਹੀ ਹੈ ਨਾ, ਫਿਰ ਇੰਡੀਆ ਗੱਠਜੋੜ ਵੀ ਤਾਂ ਇਹ ਚੀਜ਼ਾਂ ਕਰ ਰਹੀ ਹੈ।
ਦੇਖਿਆ ਜਾਵੇ ਤਾਂ
ਹਾਂ, ਉਹਨਾਂ ਦਾ ਰਾਜ ਅੰਗਰੇਜ਼ਾਂ ਵਾਲਾ ਫੜਿਆ, ਅੰਗਰੇਜ਼ਾਂ ਦਾ ਰਾਜ ਫੜਿਆ, ਫੁੱਟ ਪਾਓ ਤੇ ਰਾਜ ਕਰੋ, ਪਬਲਿਕ ਨੂੰ ਲੜਾਈ ਜਾਓ, ਆਪਣਾ ਰਾਜ ਕਰੀ ਜਾਓ।
ਆ ਰਿਹਾ ਜੀ। ਹਾਂਜੀ, ਨਹੀਂ, ਉਹ ਮੁਸਲਮਾਨ, ਮੰਗਲ ਸੂਤਰ, ਉਹ ਸਾਰੀ ਚੀਜ਼ਾਂ ਉਹ ਮੋਦੀ ਵੀ ਕਹਿ ਰਹੇ ਹੈ।
ਇਹੀ ਚੱਕਰ ਹੈ ਨਾ ਵੀ ਪਬਲਿਕ ਨੂੰ ਲੜਾਈ ਜਾਓ, ਆਪਣਾ ਰਾਜ ਕਰੀ ਜਾਓ।
ਮੇਰੇ ਵੱਲੋਂ ਤਾਂ ਮੈਨੂੰ ਤਾਂ ਇੱਦਾਂ ਲੱਗਦਾ ਕਿ ਕੋਈ ਵੀ ਪਾਰਟੀ ਨਹੀਂ ਸਹੀ ਇਸ ਟਾਈਮ, ਕਿ ਕਿਸੇ 'ਚ ਦਮ ਨਹੀਂ ਹੈ, ਇੰਨਾ ਬੇਸ ਆਇਆ ਨਹੀਂ ਕਿਸੇ ਤੋਂ।
ਹਾਂ, ਆਇਆ ਨਹੀਂ।
ਅਤੇ ਜਿਹੜੀ ਬੀਜੇਪੀ ਆ, ਉਹ ਆਪਣਾ ਬਣਾ ਬੈਠੀ ਆ ਇੱਦਾਂ ਦਾ ਕਿ ਆਊਗੀ, ਇਹੀ ਕਹਿ ਸਕਦੇ ਹਾਂ। ਬਾਕੀ ਬੀਜੇਪੀ ਉਸ ਸਾਈਡ ਤੋਂ ਆਊਗੀ, ਯੂਪੀ ਸਾਈਡ, ਉੱਧਰ ਉਹ ਅੰਧੇ ਭਗਤ ਹੈਗੇ ਨੇ, ਸਿੱਧੀ ਗੱਲ ਹੈ।
ਅੱਛਾ, ਲੱਗਦਾ ਕਿ ਬੀਜੇਪੀ ਆਊਗੀ?
ਤਾਂ Punjab 'ਚ ਕਦੇ ਖੜ੍ਹ ਨਹੀਂ ਸਕਦੀ।
Punjab 'ਚ ਨਹੀਂ ਆਉਂਦੀ।
ਆ ਮੈਂ ਤੁਹਾਨੂੰ ਕਦੋਂ ਨੋਟਿਸ ਕਰ ਰਿਹਾ ਸੀ, ਤੁਸੀਂ ਬੋਲਣਾ ਚਾਹ ਰਹੇ ਸੀ ਪਰ ਬੋਲ ਨਹੀਂ ਬੋਲੇ ਨਹੀਂ ਸੀ। ਹਾਂਜੀ।
ਹਾਂਜੀ ਸਰ, ਮੇਰੇ ਹਿਸਾਬ ਨਾਲ ਤਾਂ ਕਾਂਗਰਸ ਆਉਣੀ ਚਾਹੀਦੀ ਇਸ ਵਾਰ,
ਅੱਛਾ, ਕਾਂਗਰਸ ਹੋਣੀ ਚਾਹੀਦੀ, ਕਿਉਂ?
ਕਿਉਂਕਿ ਇਹ ਤੁਸੀਂ ਅੱਠਾਂ ਸਾਲਾਂ ਵਿੱਚ ਦੇਖ ਲਿਆ ਨਾ ਪਿੱਛੇ ਕੀ ਕੀ ਹੋਇਆ। ਸਿਰਫ ਜਿਹੜੀ ਬੀਜੇਪੀ ਆ ਇਹ ਮੁੱਦੇ ਭੜਕਾਉਂਦੀ ਆ ਧਰਮ ਦੇ ਨਾਂ ਤੇ, ਰਾਜਨੀਤੀ ਦੇ ਨਾਂ ਤੇ, ਇਹ ਸਾਰਾ ਕੁਝ ਹੁੰਦਾ ਕਿਉਂਕਿ ਸਿਰਫ ਵੋਟ ਬੈਂਕ ਬਣਾਉਣ ਦੀ ਗੱਲ ਲਈ ਆ, ਹਨਾ।
ਹੂੰ ਹੂੰ ਹੂੰ
ਤੇ ਇੱਕ ਵਾਰੀ ਜਿਹੜਾ ਯੰਗ ਬਲੱਡ ਰਾਜ ਰਾਹੁਲ ਗਾਂਧੀ, ਉਹਨੂੰ ਮੌਕਾ ਦਿੰਦਾ ਦੇ ਦਿਓ, ਉਹਦੇ ਅੰਦਰ ਕੀ ਜੋਸ਼ ਆ ਨਿਕਲੇ, ਪਤਾ ਤਾਂ ਲੱਗੇ ਕੁਛ ਕੀ ਹੈਗਾ।
ਮਤਲਬ ਬਦਲਾਵ ਚਾਹੀਦਾ ਹੁਣ ਇਸ ਵਾਰ।
ਬਦਲਾਵ ਚਾਹੀਦਾ ਆ, ਕਿਉਂਕਿ ਇਹਨਾਂ ਨੇ ਫ੍ਰੀ ਦੇ ਦੇ ਕੇ ਫ੍ਰੀ ਦੇ ਦੇ ਲੋਕਾਂ ਨੂੰ ਤਾਂ ਅਪੰਗ ਕਰ ਦੇਣਾ ਇਸ ਹਿਸਾਬ ਨਾਲ। ਜੋ ਜੋ ਫ੍ਰੀ ਚੱਲ ਰਿਹਾ ਤੁਹਾਨੂੰ ਪਤਾ ਹੀ ਆ ਵੀ ਲੋਕਾਂ ਨੂੰ ਬੈਠੇ ਬਿਠਾਏ ਘਰ ਮਿਲਦਾ ਯਾਰ, ਕਿਹੜਾ ਕੰਮ ਕਰਨ ਜਾਣਾ।
ਹੂੰ ਪਰ ਰਾ- ਪਰ ਰਾਹੁਲ ਗਾਂਧੀ ਵੀ ਕਹਿ ਰਹੇ ਅਸੀਂ ਫ੍ਰੀ ਦੇ ਦਾਂਗੇ, ਇੱਕ ਲੱਖ ਰੁਪਈਆ ਔਰਤਾਂ ਨੂੰ ਫ੍ਰੀ ਦੇ ਦਾਂਗੇ ਜਿਹੜੇ ਘਰੇ ਹੁਣ ਰਹਿਣਗੀਆਂ।
ਇੱਕ ਦੇਖੋ ਸਰ, ਸਾਰੀਆਂ ਕਮਿਟਮੈਂਟਾਂ ਇਹ ਹੈ ਗਲਤ, ਦੇਣਾ ਕਿਸੇ ਨੂੰ ਕੁਛ ਨਹੀਂ ਹੈਗਾ।
ਹੂੰ
ਆਮ ਆਦਮੀ ਪਾਰਟੀ ਨੇ ਕਿਹਾ ਸੀ ਲੇਡੀਜ਼ ਨੂੰ ਇੱਕ ਹਜ਼ਾਰ ਦੇਵਾਂਗੇ, ਕਿਸੇ ਨੇ ਦਿੱਤਾ?
ਹੂੰ ਨਹੀਂ, ਉਹ ਕਹਿ ਰਹੇ ਦਵਾਂਗੇ, ਪੰਜ ਸਾਲ ਹੈਗੇ ਸਾਡੇ ਕੋਲ।
ਨਹੀਂ ਦਿੱਤਾ। ਉਹ ਪੰਜ ਸਾਲ ਹੀ ਇੱਦਾਂ ਲੰਘ ਜਾਣੇ ਸਰ ਉਹ ਵੀ।
ਹਨਾ, ਜਿੱਦਾਂ ਪਹਿਲਾਂ ਸਪੀਡ ਫੜੀ ਸੀਗੀ ਆਮ ਆਦਮੀ ਪਾਰਟੀ ਨੇ, ਉਹ ਗੱਡੀ ਸਲੋ ਹੋ ਗਈ ਆ।
ਅੱਛਾ, ਗੱਡੀ ਸਲੋ ਹੋ ਗਈ, ਤੇਜ਼ ਤੇਜ਼ੀ ਚਾਹੀਦੀ ਹੈ।
ਉਹਦੇ ਨਾਲ ਜਿਹੜਾ ਡਰਾਈਵਰ ਸੀਗਾ ਅੰਦਰ ਦਿੱਤਾ ਉਹਨਾਂ ਨੇ।
ਅੱਛਾ, ਔਰਤਾਂ ਵੀ ਨਾਲ ਖੜੀਆਂ, ਪੁੱਛ ਲੈਂਦੇ, ਕੀ ਲੱਗਦਾ ਹੈ ਰਾਹੁਲ ਗਾਂਧੀ ਕਹਿ ਰਹੇ ਕਿ ਇੱਕ ਲੱਖ ਰੁਪਇਆ ਔਰਤਾਂ ਨੂੰ ਜਿਹੜੇ ਘਰ ਰਸੋਈ ਦੇ ਵਿੱਚ ਕੰਮ ਕਰਦੀ ਹੈ, ਕੋਈ ਰੋਜ਼ਗਾਰ ਨਹੀਂ, ਉਹਨਾਂ ਨੂੰ ਦੇ ਦੇਣਾ,
ਸਹੀ ਲੱਗਦਾ ਹੈ ਜੀ।
ਸਹੀ ਲੱਗਦਾ ਹੈ?
ਹਾਂਜੀ।
ਉਮੀਦ ਹੈਗੀ ਦੇ ਦੇਣਗੇ?
ਕਹਿ ਰਹੇ ਤਾਂ ਫਿਰ ਉਹਨਾਂ ਨੂੰ ਦੇਣਾ ਚਾਹੀਦਾ ਨਾ ਇਸ ਮੁੱਦੇ ਤੇ, ਦੇ ਦੇਣਾ ਚਾਹੀਦਾ ਹੈ।
ਹੂੰ
ਔਰਤਾਂ ਜੋ ਨਹੀਂ ਘਰ ਅਮ, ਛੱਡ ਕੇ ਬਾਹਰ ਜਾ ਸਕਦੀਆਂ, ਬੱਚਿਆਂ ਨੂੰ ਜਿਨ੍ਹਾਂ ਦੀ ਮਜਬੂਰੀ ਹੈ ਜੀ, ਉਹਨਾਂ ਨੂੰ ਤਾਂ ਫਿਰ ਇਹੀ ਫਾਇਦਾ ਹੈ ਜੀ।
ਹੂੰ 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 ਮੈਂ ਆ ਰਿਹਾ, ਇੱਕ ਮਿੰਟ, ਇਹਨਾਂ ਟੱਪ ਜਾਣ ਦੋ। ਹੋਰ ਕੀ ਲੱਗਦਾ ਹੈ ਕਿ ਅ, ਕਿਸ ਤਰ੍ਹਾਂ ਦੀ ਸਰਕਾਰ, ਕਿਸ ਤਰ੍ਹਾਂ ਦੇ ਵਾਅਦੇ ਰਾਹੁਲ ਗਾਂਧੀ ਨੂੰ ਕਰਨੇ ਚਾਹੀਦੇ ਆ?
ਸਰ, ਅੱਗੇ ਪੁੱਛ ਲਓ, ਮੈਨੂੰ ਇਸ ਬਾਰੇ ਨਹੀਂ ਪਤਾ।
ਅੱਛਾ, ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਲੱਗਦਾ ਉਮੀਦ ਹੈ ਕਿ ਆ ਜਾਊਗਾ, ਪੂਰਾ ਹੋ ਜਾਊਗਾ?
ਹਾਂਜੀ। ਉਮੀਦ ਹੈ ਜੀ, ਆ ਜਾਏਗੀ।
ਹੂੰ ਜਿਹੜਾ ਬਦਲਾਵ ਹੋਇਆ Punjab ਦੇ ਵਿੱਚ, ਚੰਗਾ ਬਦਲਾਵ ਹੋਇਆ, ਤੁਹਾਨੂੰ ਲੱਗਦਾ ਉਹ?
ਹਾਂਜੀ। ਥੋੜਾ ਫੀਲ ਚੰਗਾ ਲੱਗ ਰਿਹਾ ਜਿਵੇਂ ਮੈਡੀਕਲ ਨੂੰ ਲੈ ਕੇ ਜੀ, ਸਕੂਲਾਂ ਵਿੱਚ ਸੁਧਾਰ ਹੋਇਆ ਹੈ ਜੀ।
ਹੂੰ ਹੂੰ
ਜਿਵੇਂ ਪਹਿਲਾਂ ਮੰਤਰੀ ਇਹ ਮਿਲਦੇ ਨਹੀਂ ਤੇ ਹੁੰਦੇ, ਆਮ ਅਸੀਂ ਦਫ਼ਤਰਾਂ ਵਿੱਚ ਚਲੇ ਜਾਂਦੇ, ਸਾਨੂੰ ਮਿਲਦੇ ਤਾਂ ਹੈਗੇ ਆ ਜੀ।
ਅੱਛਾ, ਕੀ ਕੰਮ ਕਰਦੇ ਤੁਸੀਂ?
ਅਸੀਂ ਵੇਰਕਾ ਵਿੱਚ ਜੌਬ ਕਰਦੇ ਆ ਜੀ।
ਅੱਛਾ, ਵੇਰਕਾ 'ਚ ਜੋਬ ਕਰਦੇ ਹੋ, ਠੀਕ ਹੈ। ਤੁਹਾਡੇ ਵੀ ਵੇਰਕਾ ਦੇ ਬਾਹਰ ਕਾਫੀ ਪ੍ਰੋਟੈਸਟ ਜਿਹੇ ਚੱਲਦੇ ਰਹਿੰਦੇ ਹਨਾ, ਉਹ ਕੀ ਸਮੱਸਿਆ, ਮਾਮਲਾ ਕੀ ਉਹ?
ਹਾਂਜੀ। ਉਹ ਆਪਣੀ ਸ਼ਰਤਾਂ ਮਨਾ ਰਹੇ ਵੀ ਜਿਵੇਂ ਪੱਕੇ ਬੰਦਿਆਂ ਨੂੰ ਦਿੱਤੇ ਜਾਣ, ਉਹ ਡੇਲੀ ਬੇਸ ਤੇ ਜੋ ਲੱਗੇ ਹੋਏ ਆ ਨਾ, ਉਹਨਾਂ ਨੂੰ ਉਹੀ ਸ਼- ਸਹੂਲਤਾਂ ਦਿੱਤੀਆਂ ਜਾਣ ਜੀ।
ਹੂੰ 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 ਠੀਕ ਹੈ, ਠੀਕ।
ਹਾਂਜੀ।
ਆ ਜਾਓ ਇੱਧਰ ਆ ਜਾਓ, ਮੈਨੂੰ ਟੱਪ ਜਾਂਦਾ। ਕੀ ਨਾਮ ਹੈ ਭਾਜੀ?
ਮਨਦੀਪ ਸਿੰਘ ਜੀ।
ਹੈਂ?
ਮਨਦੀਪ ਸਿੰਘ।
ਅੱਛਾ ਮਨਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦਸੂਹਾ ਸਰ।
ਹੈਂ?
ਦਸੂਹਾ ਜੀ।
ਦਸੂਹਾ, ਟਾਂਡਾ, ਮਕੇਰੀਆ, ਸਾਰਾ ਇੱਕੋ ਹੀ ਇਲਾਕਾ ਆ ਗਿਆ ਹਨਾ। ਕੀ ਕਹਿੰਦੀ ਫਿਰ ਦਸੂਹੇ ਦੀ ਜਨਤਾ, ਹੁਸ਼ਿਆਰਪੁਰ ਚ ਕੌਣ ਹੈ?
ਸਰ, ਇਹਦੇ ਬਾਰੇ ਨਹੀਂ ਪਤਾ ਮੇਰੇ।
ਹਵਾ ਕਿੱਧਰ ਦੀ ਚੱਲ ਰਹੀ ਹੈ?
ਹਵਾ ਤਾਂ ਵੈਸੇ ਮੋਦੀ ਸਰਕਾਰ ਦੀ ਹੈ ਜੀ।
ਅੱਛਾ, ਮੋਦੀ ਸਰਕਾਰ ਦੀ ਹੈਗੀ ਹਵਾ, ਪਰ ਕਹਿੰਦੇ Punjab ਦੇ ਨਾਲ ਤਾਂ ਮੋਦੀ ਦਾ ਕੋਈ ਜ਼ਿਆਦਾ ਪਿਆਰ ਨਹੀਂ ਹੈਗਾ। ਕਾਂਗਰਸ ਇਹ ਕਹਿੰਦੀ ਹੈ, ਆਮ ਆਦਮੀ ਪਾਰਟੀ ਵੀ ਕਹਿੰਦੀ ਹੈ, ਅਕਾਲੀ ਵੀ ਇਹੀ ਕਹਿੰਦੇ ਆ।
ਨਹੀਂ ਸਰ, ਪਿਆਰ ਹੈਗਾ ਜਿਨ੍ਹਾਂ ਦਾ ਹੈਗਾ, ਹੈਗਾ ਹੀ ਹੈ ਜੀ। ਜਿੱਦਾਂ ਮੰਨ ਲਿਆ ਵੀ ਉਹਨੇ ਮੋਦੀ ਸਰਕਾਰ ਨੇ ਕਈ ਸਹੂਲਤਾਂ ਦੇ ਤੀਆਂ, ਜਿੱਦਾਂ ਕਿ ਮਤਲਬ ਬਿਜਲੀ ਦਾ ਬਿੱਲ ਹੋ ਗਿਆ ਮਾਫ, ਹੋਰ ਵੀ ਮਤਲਬ ਕਈ ਛੋਟੇ ਛੋਟੇ ਕੰਮ ਜਿਹੜੇ ਨੇ ਮਤਲਬ ਕਿ ਚਲਾ ਦਿੱਤੇ ਨੇ।
ਹੂੰ ਹੂੰ
ਇਸ ਕਰਕੇ ਸਰਕਾਰ ਆਪਣੇ ਲੋਕ ਉਹਨਾਂ ਨੂੰ ਜ਼ਿਆਦਾ ਪਸੰਦ ਕਰਨਾ ਚਾਹੁੰਦੀ ਆ, ਕਰ ਵੀ ਰਹੀ ਹੈ।
ਹੂੰ ਭਾਜੀ, ਲਾਲ ਪਰਨਾ ਪਾਇਆ ਹੈ, ਮੋਦੀ ਕਹਿੰਦਾ ਦੂਸਰਾ ਕਰ ਦੇਣਾ, ਯੋਗੀ ਵੀ ਕਹਿੰਦੇ ਆ ਭਗਵਾ ਕਰ ਦੇਣਾ।
ਮੋਦੀ ਬੜਾ ਕੁਝ ਕਹਿੰਦਾ, ਮੋਦੀ ਤੇ ਬੜਾ ਕੁਝ ਕਹਿੰਦਾ ਜੀ।
ਨਹੀਂ, ਸਰਕਾਰ ਆ ਉਹਨਾਂ ਦੀ ਦੇਸ਼ 'ਚ, ਤਿੰਨ ਸੌ ਤਿੰਨ ਸੀਟਾਂ, ਇਸ ਵਾਰ ਕਹਿੰਦੇ ਚਾਰ ਸੌ ਲਿਆਉਣੀਆਂ, ਇੱਕੋ ਰੰਗ ਦੇ ਵਿੱਚ ਮਨ- ਕਹਿੰਦੇ ਰੰਗ ਦੇਣਾ ਸਭ।
ਹਾਂਜੀ, Punjab ਤੋਂ ਨਹੀਂ ਬਣ ਸਕਦਾ ਜੀ ਇਹ।
ਨਹੀਂ ਬਣ ਸਕਦੇ Punjab ਤੋਂ? ਕਿਉਂ?
ਨਹੀਂ ਬਣ ਸਕਦਾ, Punjab ਤੋਂ ਪਹਿਲਾਂ ਵੀ ਨਹੀਂ ਬਣੇ।
ਹਾਂ,
ਇਹ ਬਾਹਰੋਂ ਯੂਪੀ ਸਾਈਡ ਤੋਂ ਬਣੇ।
ਅੱਛਾ, Punjab 'ਚ ਫਿਰ ਕੌਣ ਬਣੂਗਾ?
Punjab 'ਚ ਇੱਦਾਂ ਰਲਵੀਂ ਮਿਲਵੀਂ ਆ, ਰਲਵੀਂ ਮਿਲਵੀਂ ਸਰਕਾਰ ਹੀ ਆਊ।
ਹੈਂ, ਤੁਹਾਡਾ ਕਿਹੜਾ ਇਲਾਕਾ ਹੈ?
ਮੇਰਾ ਗੁਰਦਾਸਪੁਰ।
ਅੱਛਾ, ਲੱਗਦਾ ਰੰਧਾਵਾ, ਸ਼ੈਰੀ ਕਲਸੀ ਤੇ ਫਿਰ ਦਲਜੀਤ ਚੀਮਾ, ਤਿੰਨਾਂ ਚੋਂ ਕਿ- ਕਿਹਦਾ ਲੱਗਦਾ ਪਲੜਾ ਭਾਰੀ ਹੈ ਫਿਰ?
ਪਹਾੜੀ ਤੇ ਸਭ ਇਦਾਂ ਹੀ ਆ ਸਾਰੇ,
ਨਹੀਂ, ਤੁਹਾਨੂੰ ਤਾਂ ਪਤਾ ਹੀ ਹੋਊਗਾ, ਤੁਸੀਂ ਤੁਹਾਡਾ ਤਾਂ ਇਲਾਕਾ। ਖੈਰ ਮੈਂ ਤਾਂ ਇੰਨਾ ਘੁੰਮਿਆ ਨਹੀਂ ਉਸ ਇਲਾਕੇ 'ਚ, ਥੋੜਾ ਬਹੁਤਾ ਹੀ ਗਿਆ।
ਵੰਡ ਕੇ ਵੋਟਾਂ ਪੈਣੀਆਂ ਸਾਰਿਆਂ ਨੂੰ, ਥੋੜ੍ਹੀਆਂ ਉੱਧਰ ਥੋੜ੍ਹੀਆਂ ਉੱਧਰ, ਰਲਵੀਂ ਮਿਲਵਾਂ ਜਿਹਾ ਕੰਮ ਹੀ ਆ ਉੱਥੇ ਵੀ।
ਹੂੰ, ਰਲਮਾ ਮਿਲਵਾ ਜਾ।
ਹਾਂਜੀ ਹਾਂਜੀ।
ਫਿਰ ਵੀ ਕੋਈ ਮੁਕਾਬਲੇ 'ਚ ਕਿੰਦਾ ਕਿੰਦਾ ਆਪਸ 'ਚ?
ਮੁਕਾਬਲਾ ਸ਼ੈਰੀ ਕਲਸੀ ਦਾ, ਰੰਧਾਵੇ ਦਾ ਹੋਊਗਾ।
ਹੂੰ, ਅੱਛਾ, ਦੋਨਾਂ ਦਾ ਮੁਕਾਬਲਾ।
ਹਾਂਜੀ।
ਠੀਕ ਭੈਣ ਜੀ, ਥੋੜਾ ਜਿਹਾ ਇੱਧਰ, ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਹੈ। ਅੱਗੇ ਤਾਂ ਲੰਘ ਜੂ, ਪਰ ਤੁਹਾਡੇ ਨਾਲ ਗੱਲ ਕਰਕੇ ਜਾਊਂਗਾ ਮੈਂ। ਕਿਹੜਾ ਇਲਾਕਾ ਕਿਹੜਾ ਆਪਣਾ? ਇੱਧਰ ਨੂੰ ਘੁੰਮ ਜਾਓ ਥੋੜਾ ਜਿਹਾ। ਨਹੀਂ, ਅੱਗੇ ਤਾਂ ਮੈਂ ਲੰਘ ਗਿਆ, ਥੋੜਾ ਸਾਈਡ ਦੇ ਦਿਓ ਮੈਨੂੰ ਥੋੜਾ ਜਿਹਾ। ਚਲਾ ਆਪਣਾ ਕੀ ਨਾਮ ਹੈ?
ਜੀ ਸ਼ਿਵਰੇਨ ਜੀ।
ਹੈਂ, ਕਿੰਨੀ ਉਮਰ ਹੋ ਗਈ?
ਸ਼ਿਵਰੇਨ ਜੀ।
ਅਠਾਰਾਂ ਸਾਲ ਵੋਟ ਬਣ ਗਈ?
ਸਤਾਰਾਂ ਦੀ ਹੈ ਵੀਰੇ, ਮੇਰਾ ਸਤਾਰਾਂ ਹੈ ਵੀਰੇ।
ਹੈਂ, ਸਤਾਰਾਂ। ਫਿਰ ਨਹੀਂ ਆਪਾਂ ਗੱਲ ਕਰਨੀ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀ ਸਖਤ ਗਾਈਡਲਾਈਨ ਹੈ ਇਸ ਚੀਜ਼ ਨੂੰ ਲੈ ਕੇ ਬੱਚਿਆਂ ਤੋਂ। ਥੋੜਾ ਮੈਨੂੰ ਸਾਈਡ ਦੇ ਦਿਓ ਜੀ। ਹੂੰ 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 ਕਿੰਨੇ ਮਿੰਟ ਰਹਿ ਗਏ? ਕਿੰਨੇ ਮਿੰਟ ਰਹਿ ਗਏ? ਹੂੰ ਭਾਈ ਸਾਹਿਬ, ਅ, ਦੇਖਿਓ ਮਾੜਾ ਜਿਹਾ, ਜਗ੍ਹਾ ਦਿਓ।
ਹੋਰ ਬਾਈ ਟਿਕਟ ਤੋਂ ਬਿਨਾਂ ਕੋਈ ਆ ਵੇਖੀ ਫੜੀ ਵੀਰੇ।
ਬਈ ਮੈਂ ਤੁਹਾਡੇ ਕੋਲ ਆ ਰਿਹਾ ਸੀ। ਕੀ ਨਾਮ ਹੈ?
ਰੋਹਿਤ।
ਕਿਹੜਾ ਇਲਾਕਾ ਵੀਰੇ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਵੋਟ ਪਾਈਆਂ ਇਸ ਤੋਂ ਪਹਿਲਾਂ?
ਹਾਂਜੀ।
ਕੀ ਵਾਅਦੇ ਲੀਡਰ ਕਰਦੇ ਸੀਗੇ, ਕੀ ਸੋਚ ਕੇ ਵੋਟ ਪਾਉਂਦੇ ਸੀ ਇਸ ਤੋਂ ਪਹਿਲਾਂ?
ਸਰ, ਵਾਅਦੇ ਤਾਂ ਕਈ ਕੀਤੇ ਸੀ ਉਹਨਾਂ ਨੇ, ਨਸ਼ਾ ਖਤਮ ਕਰ ਦਾਂਗੇ।
ਹੂੰ, ਸਮਝ ਨਹੀਂ ਆਇਆ ਮੈਨੂੰ, ਥੋੜਾ ਉੱਚੀ ਬੋਲਿਓ।
ਵੋਟ ਤਾਂ ਕਈ ਵਾਅਦੇ ਤਾਂ ਕਈ ਕੀਤੇ ਸੀ ਸਰ ਉਹਨਾਂ ਨੇ।
ਹਾਂ,
ਹਾਂਜੀ, ਨਸ਼ਾ ਖਤਮ ਕਰ ਦਾਂਗੇ, ਨੌਕਰੀਆਂ ਦੇ ਦਾਂਗੇ ਜਾਂ ਕੁਛ ਇੱਦਾਂ ਦੇ। ਹਾਂਜੀ।
ਵਫਾ ਹੋਏ ਵਾਅਦੇ?
ਕੁਛ ਨਹੀਂ ਹੋਇਆ ਜੀ।
ਤੇ ਹੁਣ ਫਿਰ ਕੀ ਵਾਅਦੇ ਕਰ ਰਹੇ ਆ?
ਹੁਣ ਵੀ ਫਿਰ ਉਹੀ।
ਹਵਾ ਕਿੰਦੀ ਚੱਲ ਰਹੀ ਫਿਰ?
ਸਾਡੇ ਤਾਂ ਜੀ ਕਾਂਗਰਸ ਹੀ ਚੱਲਦੀ ਵੀ।
ਕਾਂਗਰਸ ਦੀ ਚੱਲ ਰਹੀ ਹੈ। ਹੁਸ਼ਿਆਰਪੁਰ ਹੈ ਤੁਹਾਡਾ? ਪਰ ਕਹਿੰਦੇ ਕਾਂਗਰਸ ਦੇ ਤਾਂ ਜਿਹੜੇ ਮੇਨ ਉਮੀਦਵਾਰ ਆ ਰਾ- ਚੱਬੇਵਾਲ, ਉਹ ਤਾਂ ਆਮ ਆਦਮੀ ਪਾਰਟੀ 'ਚ ਚਲੇ ਗਏ।
ਸਰ, ਉਹਨਾਂ ਦੀ ਗਲਤੀ ਆ ਜੀ, ਚਲੇ ਗਏ ਚਲੇ ਗਏ, ਕੀ ਕਰ।
ਪਰ ਫਿਰ ਵੀ ਕਾਂਗਰਸ ਦੀ ਹਵਾ।
ਹਾਂਜੀ।
ਭਾਈ ਸਾਹਿਬ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਦਸੋਏ।
ਦਸੂਹੇ। ਉੱਥੇ ਹੁਸ਼ਿਆਰਪੁਰ ਹੀ Lok Sabha ਦਾ ਤੁਹਾਡਾ ਵੀ ਹੈ। ਕੀ ਲੱਗਦਾ ਮਾਹੌਲ ਉੱਥੇ?
ਆਮ ਪਾਰਟੀ ਦਾ ਜ਼ਿਆਦਾ
ਆਮ ਪਾਰਟੀ ਹੈ। ਚੱਬੇਵਾਲ ਆਉਣਗੇ ਫਿਰ ਹੈ?
ਹਾਂਜੀ, ਘੁੰਮਾ ਆਪਣਾ ਕਰਮਵੀਰ ਘੁੰਮਰ, ਕਰਮਵੀਰ ਘੁੰਮਣ ਉੱਥੇ ਜ਼ਿਆਦਾ।
ਹਾਂ, ਐਮਐਲਏ ਕਮਰਵੀਰ ਘੁੰਮਣਾ ਉੱਥੇ
ਜੀ।
ਦੋਸਤ ਹੈ ਮੇਰੇ, ਬੜੇ ਚੰਗੇ ਦੋਸਤ ਹੈ।
ਸਾਡੇ ਸਾਰਾ ਮੇਰੇ ਬ੍ਰਦਰ ਉਹਨਾਂ ਨਾਲ ਹੀ ਹੈ। ਹਾਂਜੀ ਹਾਂਜੀ
ਅੱਛਾ, ਗਨਮੈਨ ਉਹਨਾਂ ਦੇ।
ਹਾਂਜੀ ਹਾਂਜੀ।
ਕੁਛ ਹੋਇਆ ਵੀ ਜਾਂ ਸਿਰਫ ਨਾਲ ਆ ਤੁਹਾਡੇ ਬ੍ਰਦਰ ਤਾਂ ਵੋਟ ਪਾ ਦੇਣੀ ਹੈ?
ਨਹੀਂ ਨਹੀਂ ਨਹੀਂ, ਕੰਮ ਬਹੁਤ ਕਰਾਇਆ ਨੇ।
ਕੰਮ ਕੀਤਾ ਹੈ।
ਬਿਲਕੁਲ ਬਿਲਕੁਲ ਕਰਾਇਆ ਨੇ ਕੰਮ, ਜਿਹੜੇ ਹੋਏ ਕੀਤੇ ਸਭ ਇਹਨਾਂ ਪੂਰੇ।
ਪਰ ਹੁਣ ਤਾਂ ਜਿਹੜੀ ਚੋਣ ਹੋ ਰਹੀ ਹੈ ਉਹਨਾਂ ਦੇ ਲੈਵਲ ਤੇ ਨਹੀਂ ਹੋ ਰਹੀ, ਤੇ ਦੇਸ਼ ਦੇ ਲੈਵਲ ਤੇ ਹੋ ਰਹੀ ਹੈ। ਉੱਥੇ ਦੇ ਮੁੱਦੇ ਹੋਰ ਹੁੰਦੇ ਆ, ਪੰਜਾਬ ਦੇ ਮੁੱਦੇ ਹੋਰ ਆ। ਲੱਗਦਾ ਨਹੀਂ ਜੋ ਕਿਉਂਕਿ ਜੇਕਰ ਇੰਡੀਆ ਗੱਠਜੋੜ ਦੀ ਸਰਕਾਰ ਹੁੰਦੀ ਹੈ ਤਾਂ ਰਾਹੁਲ ਗਾਂਧੀ ਦਾ ਪ੍ਰਧਾਨ ਮੰਤਰੀ ਲਗਭਗ ਲਗਭਗ ਤੈਅ ਮੰਨਿਆ ਜਾ ਰਿਹਾ, ਤਾਂ ਫਿਰ ਕਿਉਂ ਨਹੀਂ ਸਿੱਧਾ ਡਾਇਰੈਕਟ ਜਾਂਦੇ ਲੋਕ, ਵਾਇਆ ਆਮ ਆਦਮੀ ਪਾਰਟੀ ਕਿਉਂ ਜਾ ਰਹੇ ਹੈ?
ਸੈਂਟਰ ਸਰਕਾਰ ਕੋਈ ਵੀ ਹੋਏ, ਪਹਿਲਾਂ ਕੌਣ ਕਾਂਗਰਸ ਸੀ, ਪਹਿਲਾਂ ਦਸ ਸਾਲ ਰਹੇ ਹੋ ਹਨਾ, ਕੰਮ ਗੋਰਖਾ ਦਾ ਰਾਜ ਕੋਈ ਹੋਰ ਕਰ ਰਿਹਾ ਸੀ, ਇਹ ਆਪੇ ਚੱਲੀ ਜਾਣੇ, ਕੋਈ ਚੱਕਰ ਨਹੀਂ। ਸਾਨੂੰ ਤਾਂ ਆਪਣੇ ਨਾਲ ਮਤਲਬ ਹੈ, Punjab ਨੂੰ ਸੈਂਟਰ ਗੌਰਮੈਂਟ ਨਾਲ ਕੋਈ ਮਤਲਬ ਨਹੀਂ ਹੈਗਾ। ਇਹ ਦੱਸੋ ਬਈ,
ਹੂੰ
ਜਿੰਨੀ ਵੀ ਆਪਣੀ ਇੱਧਰ ਸੀਟਾਂ ਨੇ, ਜਿੰਨੀਆਂ ਵੀ ਇੱਧਰ ਖਾਸ ਕਰਕੇ Punjab ਦੀ ਇੱਧਰ ਦੀਆਂ, ਉਹਨਾਂ ਸੈਂਟਰ ਗੌਰਮੈਂਟ ਕੋਈ ਮਤਲਬ ਨਹੀਂ ਹੈਗਾ।
ਵੈਸੇ ਵੀ Punjab ਸੈਂਟਰ ਦੇ ਹਮੇਸ਼ਾ ਵਿਰੋਧ 'ਚ ਹੀ ਭੁਗਤਦਾ ਰਿਹਾ। ਉੱਥੇ ਕਾਂਗਰਸ ਹੁੰਦੀ ਸੀ, ਇੱਥੇ ਅਕਾਲੀ ਦਲ ਹੁੰਦੀ ਸੀ, ਉੱਥੇ ਭਾਜਪਾ ਹੁੰਦੀ ਸੀ, ਇੱਥੇ ਕਾਂਗਰਸ ਬਣ ਗਈ, ਇੱਥੇ ਆਮ ਆਦਮੀ ਪਾਰਟੀ ਬਣ ਗਈ। ਚਲੋ ਠੀਕ ਹੈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਭਾਈ ਕੀ ਨਾਮ ਹੈ ਤੁਹਾਡਾ?
ਬਾਈ ਕੈਮਰੇ ਤੇ ਨਹੀਂ ਆਉਣਾ ਬਾਈ ਮੈਂ।
ਬੜਾ ਸ਼ਰਮਾ ਰਹੇ ਹੋ।
ਨਹੀਂ, ਸ਼ਰਮਾ ਨਹੀਂ ਰਿਹਾ ਬਾਈ, ਪ੍ਰਾਈਵੇਸੀ ਹੁੰਦੀ।
ਨੌਕਰੀ? ਅੱਛਾ ਅੱਛਾ ਅੱਛਾ, ਠੀਕ ਹੈ, ਚਲੋ। ਭਾਈ ਕੀ ਨਾਮ ਹੈ ਤੁਹਾਡਾ?
ਰਾਜਕੁਮਾਰ ਹੈ ਜੀ।
ਕੀ ਲੱਗਦਾ ਹੈ?
ਲੱਗਦਾ ਕਿ ਜੀ ਅਸਲ ਤਾਂ ਜਿਹੜੀ ਹੁਣ ਸਰਕਾਰ ਚੱਲ ਰਹੀ ਹੈਗੀ ਹੈ, ਇਹਦੇ ਵਿੱਚ ਤਾਂ ਅਸੀਂ ਇਹ ਦੇਖਦੇ ਹੈਗੇ ਕਿ ਬਿਜਲੀ ਫ੍ਰੀ ਹੈਗੀ ਹੈ, ਫਿਰ ਲੇਡੀਜ਼ ਨੂੰ Punjab ਰੋਡਵੇਜ਼ ਦੀ ਬੱਸਾਂ ਫ੍ਰੀ ਹੈਗੀਆਂ ਆਧਾਰ ਕਾਰਡ 'ਤੇ, ਬਟ ਇਹ ਫ੍ਰੀ ਨਹੀਂ ਹੋਣੀ ਚਾਹੀਦੀਆਂ, ਕੁਛ ਕਿਰਾਇਆ ਹੋਵੇ ਘੱਟ ਹੋਣਾ ਚਾਹੀਦਾ।
ਹੂੰ ਹੂੰ ਹੂੰ
ਬਿਜਲੀ ਦਾ ਬਿੱਲ ਵੀ ਫ੍ਰੀ ਨਹੀਂ ਹੋਣਾ ਚਾਹੀਦਾ, ਉਹਦੇ ਵਿੱਚ ਵੀ ਪੈਸੇ ਲਿੱਤੇ ਜਾਣ, ਕੁਛ ਘੱਟ ਲਿੱਤੇ ਜਾਣ, ਯੂਨਿਟ ਘੱਟ ਲਿੱਤੇ ਜਾਣ।
ਆ ਜਿਹੜੇ ਲੇਡੀਜ਼ ਖੜੇ ਤੁਹਾਡੇ ਨਾਲ,
ਹਾਂ, ਨਾਲ ਹੈਗੇ ਨੇ।
ਕੀ ਕਹਿ ਰਹੇ ਆ? ਵਾਈਫ ਹੈ ਤੁਹਾਡੇ?
ਹਾਂ ਹਾਂ, ਵਾਈਫ ਹੈਗੇ ਨੇ।
ਕੀ ਕਹਿ ਰਹੇ, ਕਿਰਾਇਆ ਨਹੀਂ ਹੋਣਾ ਚਾਹੀਦਾ?
ਕਿਰਾਇਆ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ, ਘੱਟ ਹੋਣਾ ਚਾਹੀਦਾ, ਘੱਟ ਹੋਣਾ।
ਨਹੀਂ ਨਹੀਂ, ਕਿਰਾਇਆ ਹੋਣਾ ਚਾਹੀਦਾ। ਤਿਆਰ ਹੋ ਤੁਸੀਂ ਪੈਸੇ?
ਅਸੀਂ ਅਸੀਂ ਇੱਕ ਵਾਰ ਨਹੀਂ, ਕਈ ਵਾਰ ਨੋਟ ਕੀਤਾ ਹੈਗਾ। ਹੁਣ ਜਦੋਂ ਅਸੀਂ ਖਰੜ ਬੱਸ ਸਟੈਂਡ ਤੋਂ ਬੈਠੇ ਹੈਗੇ ਤਾਂ
ਬਾਈ ਜਿਹਨਾਂ ਟਿਕਟਾਂ ਲਈਆਂ ਉਹ ਖੜੇ ਹੋ ਕੇ ਜਾਂਦੇ, ਦੂਜੇ ਬੈਠੇ ਆ।
ਪ੍ਰਾਈਵੇਟ ਬੱਸਾਂ ਜਿਹੜੀ ਪ੍ਰਾਈਵੇਟ ਬੱਸਾਂ ਜਿਹੜੀਆਂ ਹੈਗੀਆਂ ਉਹ ਭਰ ਭਰ ਜਾਂਦੀਆਂ ਹੈਗੀਆਂ, ਸਰਕਾਰੀ ਵਾਲੀ ਬੱਸਾਂ ਵਾਲੇ ਅੱਗੇ ਜਾ ਕੇ ਲਾਉਂਦੇ।
ਹਾਂ।
ਹੁਣ ਇਸ ਤੋਂ ਪਹਿਲੀ ਜਿਹੜੀ ਬੱਸ ਆਈ ਸੀਗੀ, ਮੂਹਰੋਂ ਸਾਰੀ ਖਾਲੀ ਦਿਖ ਰਹੀ ਸੀਗੀ, ਅੱਗੇ ਜਾ ਕੇ ਕਾਫੀ ਰੋਕੀ ਉਹਨਾਂ ਨੇ, ਰੋਕੀ ਕਿਆ ਬਸ ਉਹਦੇ 'ਚ ਮਾੜੀ ਜਿਹੀ ਬ੍ਰੇਕ ਮਾਰੀ ਚੱਲ।
ਅੱਛਾ, ਕੰਮ ਕੀ ਕਰਦੇ ਤੁਸੀਂ?
ਹਾਂਜੀ, ਮੇਰਾ ਸੇਲਸ ਦਾ ਕੰਮ ਹੈ।
ਕੀ ਕੰਮ ਕਰਦੇ ਹੋ? ਸੇਲਸ ਦਾ ਕੰਮ ਹੈ। ਪਰ ਉਹ ਕਹਿੰਦੇ ਕਿ ਕਈ ਗਰੀਬ ਔਰਤਾਂ ਵੀ ਹੈਗੀਆਂ, ਉਹਨਾਂ ਵਾਸਤੇ ਸਹੂਲਤ ਹੋ ਜਾਂਦੀ। ਚਲੋ।
ਗਰੀਬ ਔਰਤਾਂ ਵਾਸਤੇ ਇਸ ਤਰ੍ਹਾਂ ਨਾ ਜੀ, ਜਿੱਦਾਂ ਹੁਣ ਆਹ Punjab 'ਚ ਆਪਣਾ
ਜਿੰਨੀਆਂ ਗਰੀਬ ਔਰਤਾਂ ਨਹੀਂ ਹੈਗੀਆਂ, ਜਿੰਨੀਆਂ ਬੈਠੀਆਂ ਗਰੀਬ ਔਰਤਾਂ, ਇਹਨਾਂ ਦੀ ਸਾਰਿਆਂ ਦੀ ਜੇਬ ਦੇ ਵਿੱਚ ਆਈਫੋਨ ਆ, ਕੱਢ ਕੇ ਦੇਖ ਲਓ ਸਾਰਿਆਂ ਨੂੰ।
ਹੂੰ ਹੂੰ ਹੂੰ
ਫਿਰ ਗਰੀਬ ਕਿੱਥੋਂ ਹੋਈਆਂ ਇਹ? ਡੇਢ ਡੇਢ ਲੱਖ ਦੀਆਂ ਤੇ ਫੋਨ ਚੱਕੀ ਫਿਰਦੀਆਂ।
ਇਹ ਬੰਦ ਹੋਣੀ ਚਾਹੀਦੀ ਹੈ ਹਨਾ ਸਹੂਲਤ?
ਨਹੀਂ, ਸਹੂਲਤ ਬੰਦ ਹੋਣੀ ਚਾਹੀਦੀ, ਬਿਲਕੁਲ ਬੰਦ ਹੋਣੀ ਚਾਹੀਦੀ। ਇਹ ਤਾਂ ਕਹਿੰਦਾ ਜੇਬੋਂ ਥੋੜਾ ਦੇਣਾ ਹੈਗਾ ਆਪਣਾ। ਹੁਣ ਮਾਨ ਸਾਹਿਬ ਜੀ ਨੇ ਵੀ ਕਿਹੜਾ ਕੋਈ ਜੇਬੋਂ ਦੇਣਾ ਹੈਗਾ ਪੈਸਾ, ਠੀਕ ਹੈ ਨਾ? ਪੈਸਾ ਲੱਗਣੇ ਚਾਹੀਦੇ।
ਕਹਿੰਦੇ ਮੁਫਤ ਦੀ ਸਹੂਲਤ ਬੰਦ ਹੋਣੀ ਚਾਹੀਦੀ ਹੈ, ਪੈਸੇ ਲੱਗਣੇ ਚਾਹੀਦੇ ਹੈ, ਪਰ ਦੇਸ਼ ਦੇ ਵਿੱਚ ਸਰਕਾਰ ਨਵੀਂ ਆਊਗੀ, ਇਹ ਤੈਅ ਵੀ ਇਹਨਾਂ ਲੋਕਾਂ ਨੇ, ਇਸ ਔਰਤਾਂ ਨੇ, ਇਹਨਾਂ ਮਰਦਾਂ ਨੇ ਕਰਨਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਆਸ਼ੂ ਨੇਜਾ, living India news, Kurali.